ਤੁਰਦੇ ਰਹੋ ਤਾਂ ਰਾਹਾਂ ਮਿਲਣਗੀਆਂ, ਰੁਕ ਗਏ ਤਾਂ ਸਲਾਹਾਂ ਮਿਲਣਗੀਆਂ। ਦੇ ਕੇ ਤਾਂ ਦੇਖੋ ਜਨਾਬ ਕਿਸੇ ਦੇ ਚਿਹਰੇ ਨੂੰ ਖੁਸ਼ੀਆਂ ਨੂੰ ਔਰ ਜ਼ਿੰਦਗੀ ਦੇ ਵਿੱਚ ਹਾਸਿਆਂ ਨੂੰ, ਤੁਹਾਨੂੰ ਬੇਅੰਤ ਦੁਆਵਾਂ ਤੇ ਹਮੇਸ਼ਾ ਜ਼ਿੰਦਗੀ ਦੇ ਵਿੱਚ ਸਲਾਮਾਂ ਮਿਲਣਗੀਆਂ। ਜੀ ਆਇਆਂ ਨੂੰ ਤੁਹਾਡਾ ਸਾਰਿਆਂ ਦਾ। ਤੁਸੀਂ ਵੇਖ ਰਹੇ ਹੋ ਸੁਨੇਹੇ ਪ੍ਰੋਗਰਾਮ। ਮੈਂ ਕਮਲਪ੍ਰੀਤ ਕੌਰ ਆਪਣੀ ਟੀਮ ਦੇ ਨਾਲ ਹਾਜ਼ਰ ਹਾਂ ਤੁਹਾਡੇ ਸਾਰਿਆਂ ਦੀ ਮੁਸਕਾਨ ਦਾ ਕਾਰਨ ਬਣਦਿਆਂ ਹੋਇਆਂ, ਦੁਆਵਾਂ ਲੈਂਦਿਆਂ ਹੋਇਆਂ, ਦਿੰਦਿਆਂ ਹੋਇਆਂ ਇਸ ਸਫ਼ਰ ਨੂੰ ਖੂਬਸੂਰਤ ਬਣਾਉਣ ਦੇ ਲਈ ਪ੍ਰੋਗਰਾਮ ਸੁਨੇਹੇ, ਤੁਹਾਡੇ ਆਪਣਿਆਂ ਦੇ ਸੁਨੇਹੇ ਤੁਹਾਡੇ ਆਪਣਿਆਂ ਤੀਕ। ਤੁਸੀਂ ਵੀ ਸੁਨੇਹਾ ਭੇਜ ਸਕਦੇ ਹੋ ਆਪਣੇ ਪਰਿਵਾਰ ਦੇ ਕਿਸੇ ਵੀ ਜੀਅ ਨੂੰ। ਕਹਿੰਦੇ ਨੇ ਕਿ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਇੱਕ ਜੇ ਆਪਾਂ ਨਿਯਮ ਬਣਾ ਲਈਏ ਆਪਣੀ ਜ਼ਿੰਦਗੀ ਦੇ ਵਿੱਚ ਔਰ ਸਭ ਤੋਂ ਵੱਡੀ ਜੇਕਰ ਆਪਾਂ ਰਹਿਮਤ ਝੋਲੀ ਦੇ ਵਿੱਚ ਪਰਮਾਤਮਾ ਵੱਲੋਂ ਦਿੱਤੀ ਹੋਈ ਨੂੰ ਮਹਿਸੂਸ ਕਰੀਏ ਤੇ ਅੱਗੇ ਵੰਡੀਏ, ਉਹ ਹੁੰਦਾ ਹੈ ਕਿਸੇ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲੈ ਕੇ ਆਉਣੀਆਂ, ਕਿਸੇ ਦੇ ਚਿਹਰੇ ਉੱਤੇ ਹਾਸਿਆਂ ਦਾ ਕਾਰਨ ਬਣਨਾ। ਬਣੋ, ਜ਼ਰੂਰ ਬਣੋ, ਕਿਉਂਕਿ ਇਹ ਜਦੋਂ ਤੁਸੀਂ ਕਿਸੇ ਦੀ ਜ਼ਿੰਦਗੀ ਦੇ ਵਿੱਚ ਹਾਸੇ, ਜ਼ਿੰਦਗੀ ਨੂੰ ਸੋਹਣਾ ਬਣਾਉਣ ਦੇ ਲਈ ਜਾਂ ਕਿਸੇ ਦੀ ਜ਼ਿੰਦਗੀ ਨੂੰ ਸੇਧ ਦੇਣ ਦੇ ਲਈ ਕੋਈ ਨਾ ਕੋਈ ਉਸ ਦੀ ਜ਼ਿੰਦਗੀ ਦੇ ਵਿੱਚ ਜਦੋਂ ਆਪਣਾ ਇੱਕ ਠਕ ਠਕ ਕਰਦਾ ਹੋਇਆ ਇੱਕ ਸੁਨੇਹਾ ਲਾਉਂਦੇ ਹੋ ਨਾ, ਤਾਂ ਉਹਦੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਹਮੇਸ਼ਾ ਜਦੋਂ ਝਾਤ ਪਾਉਂਦਾ ਹੈ, ਜਦੋਂ ਆਪਣੀ ਮੰਜ਼ਿਲ ਤੱਕ ਪਹੁੰਚ ਜਾਂਦਾ ਹੈ ਜਾਂ ਉਸਦੇ ਚਿਹਰੇ ਉੱਤੇ ਖੁਸ਼ੀ ਆਉਂਦੀ ਹੈ, ਹੱਸਦਾ ਹੈ ਔਰ ਉਹ ਮਹਿਸੂਸ ਕਰਦਾ ਹੈ। ਉਹ ਜ਼ੁਬਾਨ ਤੋਂ ਨਹੀਂ ਕਹਿੰਦਾ, ਭਾਵੇਂ ਉਹ ਦਿਲੋਂ ਕਹਿ ਕੇ ਬਹੁਤ ਸਾਰੀਆਂ ਦੁਆਵਾਂ ਤੁਹਾਡੀ ਜ਼ਿੰਦਗੀ ਦੇ ਵਿੱਚ, ਬਹੁਤ ਸਾਰੀਆਂ ਅਰਦਾਸਾਂ ਦੀ ਆਮਦ ਕਰ ਦਿੰਦਾ ਹੈ। ਬਸ ਇਹੀ ਹੋਣਾ ਚਾਹੀਦਾ ਹੈ ਸਾਡੀ ਜ਼ਿੰਦਗੀ ਦੇ ਵਿੱਚ। ਆਓ ਫਿਰ ਕਾਰਨ ਬਣਦੇ ਹਾਂ, ਆਪਾਂ ਵੀ ਕਿਸੇ ਨਾ ਕਿਸੇ ਦੇ ਚਿਹਰੇ ਉੱਤੇ ਮੁਸਕਾਨ ਲੈ ਕੇ ਆਈਏ, ਕਿਸੇ ਨਾ ਕਿਸੇ ਚਿਹਰੇ ਉੱਤੇ ਹਾਸੇ ਲੈ ਕੇ ਆਈਏ ਔਰ ਇਹ ਹਾਸੇ ਜਦੋਂ ਅਸੀਂ ਬੀਜਾਂਗੇ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਣਗੀਆਂ। ਸੱਚ ਮੰਨਿਓ, ਕੁਦਰਤ ਸਾਨੂੰ ਬਹੁਤ ਸੋਹਣਾ ਸੁਨੇਹਾ ਦਿੰਦੀ ਹੈ। ਇਹ ਰਾਣੀ ਕੁਦਰਤ ਸਾਡੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਸੁਨੇਹਿਆਂ ਨੂੰ ਲਾਉਂਦੀ ਰਹਿੰਦੀ ਹੈ ਔਰ ਇਹਨਾਂ ਸੁਨੇਹਿਆਂ ਨੂੰ ਅਸੀਂ ਸਮਝਣਾ ਹੈ ਔਰ ਇਹ ਸੁਨੇਹੇ ਸਮਝ ਕੇ ਆਪਣੀ ਜ਼ਿੰਦਗੀ ਦੇ ਵਿੱਚ ਆਮਦ ਕਰਵਾਉਣੀ ਹੈ ਖੁਸ਼ੀਆਂ ਦੀ, ਹਾਸਿਆਂ ਦੀ। ਜਿੱਥੇ ਸਾਡੀ ਜ਼ਿੰਦਗੀ ਦੇ ਵਿੱਚ ਹੋਵੇ, ਉੱਥੇ ਸਾਡੇ ਨਾਲ ਵੀ ਬਹੁਤ ਸਾਰੇ ਰਿਸ਼ਤੇ, ਬਹੁਤ ਸਾਰੀਆਂ ਜ਼ਿੰਦਗੀਆਂ ਜੁੜੀਆਂ ਹੁੰਦੀਆਂ ਨੇ ਤੇ ਉਹਨਾਂ ਦੀ ਵੀ ਆਮਦ ਕਰਵਾਉਣੀ ਹੈ। ਤੁਸੀਂ ਵੀ ਹਸਾਉਣਾ ਚਾਹੁੰਦੇ ਹੋ, ਤੁਸੀਂ ਵੀ ਖੁਸ਼ੀ ਕਿਸੇ ਦੇ ਚਿਹਰੇ ਉੱਤੇ ਲੈ ਕੇ ਆਉਣਾ ਚਾਹੁੰਦੇ ਹੋ, ਤੁਸੀਂ ਵੀ ਕਿਸੇ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਖਾਸ ਦਿਨ ਨੂੰ ਬੇਹੱਦ ਖਾਸ ਬਣਾਉਣਾ ਚਾਹੁੰਦੇ ਹੋ, ਫਟਾਫਟ ਸਾਡੀ ਈਮੇਲ ਨੋਟ ਕਰ ਲਓ, ਜਿਹੜੀ ਟੀਵੀ ਸਕਰੀਨ ਦੇ ਨੀਚੇ ਇੱਕ ਪੱਟੀ ਤੇ ਸੋਹਣੇ ਸੋਹਣੇ ਅੱਖਰਾਂ ਦੇ ਨਾਲ ਲਿਖੀ ਹੋਈ ਹੈ। sunehe ddpunjabi@gmail.com ਇਹ ਸਾਡੀ ਈਮੇਲ ਆਈਡੀ ਹੈ ਔਰ ਇਸ ਈਮੇਲ ਆਈਡੀ ਨੂੰ ਤੁਸੀਂ ਜਦੋਂ ਖੋਲੋਗੇ, ਉਹਦੇ ਵਿੱਚ ਸੁਨੇਹਾ ਲਿਖ ਕੇ, ਫੋਟੋ ਅਟੈਚ ਕਰਕੇ ਤੇ ਸ਼ੁੱਕਰਵਾਰ ਨੂੰ ਭੇਜ ਦੇਣੀਆਂ ਨੇ। ਲੇਟ ਨਹੀਂ ਹੋਣਾ, ਮੈਂ ਤਾਂ ਕਹਿੰਦੀ ਵੀਰਵਾਰ ਤੱਕ ਭੇਜ ਦਿਆ ਕਰੋ। ਪਹਿਲੇ ਇੱਕ ਹਫਤਾ ਸੋਚ ਲਿਆ ਕਰੋ ਕਿ ਇਹ ਹਫਤੇ ਦੇ ਵਿੱਚ ਕਿਹਦਾ ਜਨਮ ਦਿਨ ਆਉਣਾ ਹੈ, ਕਿਹਦੀ ਐਨੀਵਰਸਰੀ ਆਉਣੀ ਹੈ ਤੇ ਆਪਾਂ ਕਿਹਨੂੰ ਇੱਕ ਸਰਪ੍ਰਾਈਜ਼ ਸੋਹਣਾ ਜਿਹਾ ਦੇਣਾ ਹੈ ਤੇ ਫਿਰ ਬਸ ਆਪਾਂ ਉਹ ਕੰਮ ਕਰ ਦਈਏ। ਸੋ ਇਹ ਕੰਮਾਂ ਦੇ ਨਾਲ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਵੀ ਬੇਹੱਦ ਸੋਹਣੇ ਸੋਹਣੇ ਕੰਮ ਵੀ ਕਰਨੇ ਨੇ। ਬਹੁਤ ਸਾਰੀਆਂ ਗੱਲਾਂ ਵੀ ਅੱਜ ਮੇਰੇ ਕੋਲ ਨੇ ਔਰ ਬਹੁਤ ਸਾਰੀਆਂ ਦੁਆਵਾਂ ਜਿਹੜੀਆਂ ਭੇਜੀਆਂ ਹੋਈਆਂ ਨੇ ਵੱਡਿਆਂ ਨੂੰ ਆਪਣੇ ਛੋਟਿਆਂ ਲਈ ਜਾਂ ਹਾਣੀਆਂ ਨੂੰ ਆਪਣੇ ਹਾਣੀਆਂ ਦੇ ਲਈ ਸਲਾਹਾਂ ਜਾਂ ਇੱਕ ਖੁਸ਼ੀਆਂ ਦੀ ਪੈਗਾਮ ਭੇਜੇ ਹੋਏ ਨੇ, ਉਹ ਵੀ ਤੁਹਾਡੇ ਤੱਕ ਪਹੁੰਚਦਾ ਕਰਨੇ ਨੇ। ਚਲੋ ਫਿਰ ਆਪਾਂ ਨਾਲ ਨਾਲ ਗੱਲਾਂ ਕਰਾਂਗੇ ਤੇ ਨਾਲ ਨਾਲ ਤੁਹਾਡੇ ਸੁਨੇਹੇ ਪੜ੍ਹ ਦਿੰਦੇ ਹਾਂ ਤੇ ਫਿਰ ਸੁਨੇਹੇ ਦੇ ਵਿੱਚ ਇੱਕ ਗੀਤ ਵੀ ਆਉਣਾ ਹੈ, ਤੁਹਾਨੂੰ ਪਤਾ ਹੈ ਨਾ। ਸੋ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ 18 ਮਈ, ਅੱਜ ਦਾ ਦਿਨ ਔਰ ਅੱਜ ਦੀ ਇਹ ਤਾਰੀਖ, ਔਰ ਮੁਬਾਰਕਾਂ ਭੇਜੀਆਂ ਨੇ ਹਰਨੂਰ ਕੌਰ ਦੇ ਲਈ। ਬਹੁਤ ਸੋਹਣੀ ਤਸਵੀਰ ਹਰਨੂਰ ਦੀ ਔਰ ਹਰਨੂਰ ਨੂੰ ਮੁਬਾਰਕਾਂ ਨੇ। ਅੱਜ ਉਹਦਾ ਜਨਮ ਦਿਨ ਹੈ। ਉਹਨਾਂ ਦੇ ਡੈਡੀ ਜੀ ਦਵਿੰਦਰ ਸਿੰਘ ਤੇ ਮੰਮੀ ਰਾਜਵਿੰਦਰ ਕੌਰ, ਭਰਾ ਸਰਗੁਣਪ੍ਰੀਤ ਸਿੰਘ, ਦਾਦਾ ਜੀ ਰਣਜੀਤ ਸਿੰਘ, ਦਾਦੀ ਮਾਂ ਬਲਵਿੰਦਰ ਕੌਰ, ਚਾਚਾ ਹਰਜਿੰਦਰ ਸਿੰਘ, ਦਾਦਾ ਜੀ ਸਰੂਪ ਸਿੰਘ, ਦਾਦੀ ਮਾਂ ਗੁਰਦੀਪ ਕੌਰ, ਭੂਆ ਜੀ ਸਿਲਕੀ, ਚਾਚਾ ਜੀ ਰੇਕਸੀ, ਨਾਨਕਾ ਪਰਿਵਾਰ ਦੇ ਵੱਲੋਂ ਨਾਨਾ ਜੀ ਅਮਰੀਕ ਸਿੰਘ, ਨਾਨੀ ਜੀ ਮਨਜੀਤ ਕੌਰ, ਮਾਮਾ ਜੀ ਮਨਪ੍ਰੀਤ ਸਿੰਘ ਤੇ ਮਾਮੀ ਜੀ ਸੰਦੀਪ ਕੌਰ। ਇਸੇ ਤਰ੍ਹਾਂ ਹੀ ਉਹਨਾਂ ਦੇ ਜਿਹੜੇ ਹੋਰ ਮਾਮੇ ਮਾਮੀਆਂ ਨੇ, ਉਹ ਵੀ ਮੁਬਾਰਕਾਂ ਭੇਜ ਰਹੇ ਨੇ। ਨਾਮ ਪੜ੍ਹ ਦਿੰਦੀ ਹਾਂ: ਗੁਰਸੇਵਕ ਸਿੰਘ, ਸਰਬਜੀਤ ਕੌਰ, ਅਮਰੀਕ ਸਿੰਘ, ਰੁਪਿੰਦਰ ਕੌਰ, ਗੁਰਮੀਤ ਸਿੰਘ, ਜਸਵੀਰ ਕੌਰ ਤੇ ਜਗਮੀਤ ਸਿੰਘ ਤੇ ਕਰਮਜੀਤ ਕੌਰ ਤੇ ਉਹਨਾਂ ਦੇ ਨਿੱਕੇ ਜਿਹੜੇ ਭੈਣ ਭਰਾ ਨੇ ਜੋਬਨਪ੍ਰੀਤ ਸਿੰਘ, ਸਮਰਦੀਪ ਸਿੰਘ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਸੋ ਬਹੁਤ ਬਹੁਤ ਮੁਬਾਰਕਾਂ ਹੋਣ ਹਰਨੂਰ ਕੌਰ ਨੂੰ। ਇਹ ਜ਼ਿੰਦਗੀ ਬਹੁਤ ਸੋਹਣੀ ਹੋਵੇ, ਸੁਖਾਵੀਂ ਹੋਵੇ ਔਰ ਜ਼ਿੰਦਗੀ ਦੇ ਵਿੱਚ ਹਰ ਖੁਆਇਸ਼ਾਂ ਨੂੰ ਪੂਰੀ ਕਰਦੀ ਹੋਈ, ਮਿਹਨਤ ਕਰਦੀ ਹੋਈ, ਵੱਡਿਆਂ ਤੋਂ ਅਸੀਸਾਂ ਲੈਂਦੀ ਹੋਈ ਇਹ ਜਨਮ ਦਿਨ ਉਸ ਲਈ ਬਹੁਤ ਖੁਸ਼ੀਆਂ ਵਾਲਾ ਆਵੇ। ਵੱਡੀ ਹੋ ਕੇ ਖੂਬ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀਆਂ ਕਰੇ ਔਰ ਨਾਮ ਰੌਸ਼ਨ ਕਰੇ ਨਾਨਕੇ ਦਾਦਕੇ ਸਾਰੇ ਪਰਿਵਾਰ ਦਾ। ਪਰਮਾਤਮਾ ਮਿਹਰ ਭਰਿਆ ਹੱਥ ਰੱਖੇ। ਅਗਲੀ ਮੁਬਾਰਕਬਾਦ ਹਾਰਦਿਕ ਸਿੰਘ ਨੂੰ ਦਿੰਦੇ ਹਾਂ। ਸੁਨੇਹੇ ਦੇ ਵਿੱਚ ਮੁਬਾਰਕਾਂ ਭੇਜੀਆਂ ਨੇ ਉਹਨਾਂ ਦੇ ਲਈ ਉਹਨਾਂ ਦੇ ਪਿਆਰੇ ਮਾਮਾ ਜੀ ਗੁਰਪ੍ਰੀਤ ਸਿੰਘ ਤੇ ਭੁਪਿੰਦਰਜੀਤ ਸਿੰਘ, ਨਾਨਾ ਨਾਨੀ ਜਿਹੜੇ ਬਹੁਤ ਪਿਆਰੇ ਨੇ, ਜਿਹੜੇ ਬਹੁਤ ਇਹਨੂੰ ਲਾਡਾਂ ਨਾਲ ਰੱਖਦੇ ਨੇ, ਜਗਮੋਹਨ ਸਿੰਘ ਤੇ ਮਨਜੀਤ ਕੌਰ, ਮਾਤਾ ਪਿਤਾ ਦੇ ਅੱਖਾਂ ਦਾ ਤਾਰਾ ਗੁਰਵੇਲ ਸਿੰਘ ਤੇ ਪਰਮਿੰਦਰ ਕੌਰ ਤੇ ਭੈਣ ਜੋਤ ਰੂਪ ਕੌਰ ਦਾ ਬਹੁਤ ਹੀ ਲਾਡਲਾ ਵੀਰਾ, ਦਾਦਾ ਦਾਦੀ ਜਗਤਾਰ ਸਿੰਘ, ਹਰਭਜਨ ਕੌਰ ਤੇ ਸਮੂਹ ਨਾਨਕਾ ਦਾਦਕਾ ਪਰਿਵਾਰ, ਦਾਦੇ ਦਾਦੀ ਦਾ ਵੀ ਬਹੁਤ ਬਹੁਤ ਲਾਡਲਾ ਪਿਆਰਾ ਹਾਰਦਿਕ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਹਾਰਦਿਕ ਨੂੰ ਜ਼ਿੰਦਗੀ ਦੇ ਵਿੱਚ ਬਹੁਤ ਸੋਹਣੇ ਮੁਕਾਮਾਂ ਤੇ ਪਹੁੰਚਾਵੇ, ਵੱਡਾ ਹੋ ਕੇ ਖੂਬ ਤਰੱਕੀਆਂ ਕਰੇ ਆਪਣੀ ਜ਼ਿੰਦਗੀ ਦੇ ਵਿੱਚ, ਜਿੱਥੇ ਆਪਣੇ ਨਾਮ ਨੂੰ ਲੈ ਕੇ ਅੱਗੇ ਜਾਵੇ, ਇਸੇ ਤਰ੍ਹਾਂ ਹੀ ਕੌਮ ਨੂੰ ਲੈ ਕੇ ਜਾਵੇ, ਪ੍ਰਾਂਤ ਨੂੰ ਲੈ ਕੇ ਜਾਵੇ, ਸਾਰਾ ਦੇਸ਼ ਉੱਤੇ ਫਖਰ ਕਰੇ ਔਰ ਪਰਮਾਤਮਾ ਕਰੇ ਇਸ ਦੇ ਵਿੱਚ ਇੰਨੇ ਸੋਹਣੇ ਗੁਣ ਹੋਣ ਕਿ ਜਿੱਥੇ ਵੀ ਜਾਵੇ ਗੁਣਾਂ ਦਾ ਮਾਲਕ ਹਮੇਸ਼ਾ ਸਾਰਿਆਂ ਦੇ ਦਿਲਾਂ ਤੇ ਰਾਜ ਕਰੇ। ਬਹੁਤ ਬਹੁਤ ਮੁਬਾਰਕਾਂ। ਅਮਾਇਰਾ ਵੀ ਆਪਣਾ ਜਨਮ ਦਿਨ ਅੱਜ ਮਨਾ ਰਹੀ ਹੈ। 18 ਮਈ ਉਸ ਦਾ ਜਨਮ ਦਿਨ ਹੈ ਔਰ ਮੁਬਾਰਕਾਂ ਭੇਜੀਆਂ ਨੇ ਸੁਨੇਹੇ ਦੇ ਵਿੱਚ ਉਹਨਾਂ ਦੇ ਮੰਮੀ ਸ਼ੈਲੀ ਸ਼ਰਮਾ, ਪਾਪਾ ਸੰਦੀਪ ਸ਼ਰਮਾ, ਨਾਨਾ ਅਸ਼ੋਕ ਕੁਮਾਰ ਜੀ, ਨਾਨੀ ਰਚਨਾ ਦੇਵੀ, ਦਾਦਾ ਤੇ ਦਾਦੀ ਜੀ ਤੇ ਭਰਾ ਗੋਰੂ ਵੱਲੋਂ ਬਹੁਤ ਬਹੁਤ ਮੁਬਾਰਕਾਂ ਨੇ। ਕਹਿੰਦੇ ਨੇ ਕਿ ਭਗਵਾਨ ਉਸ ਦੀਆਂ ਉਮਰਾਂ ਨੂੰ ਬਹੁਤ ਬਹੁਤ ਲੰਬਾ ਕਰੇ, ਉਸ ਨੂੰ ਢੇਰ ਸਾਰੀਆਂ ਖੁਸ਼ੀਆਂ ਦੇਵੇ। ਇਹਨਾਂ ਢੇਰ ਸਾਰੀਆਂ ਖੁਸ਼ੀਆਂ ਦੇ ਵਿੱਚ ਹਮੇਸ਼ਾ ਨੱਚਦੀ ਟੱਪਦੀ ਅਮਾਇਰਾ ਹਰ ਦਿਨ ਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਸੈਲੀਬ੍ਰੇਟ ਕਰੇ। ਬਹੁਤ ਪਿਆਰੀ ਲੱਗ ਰਹੀ ਆ ਅਮਾਇਰਾ ਤਸਵੀਰ ਦੇ ਵਿੱਚ। ਇਹ ਜ਼ਿੰਦਗੀ ਵੀ ਬਹੁਤ ਬਹੁਤ ਉਸ ਦੀ ਪਿਆਰੀ ਹੋਵੇ। ਸੋਹਣੀਆਂ ਸੋਹਣੀਆਂ ਗੱਲਾਂ ਸਿੱਖ ਕੇ, ਨਿੱਕੇ ਨਿੱਕੇ ਜਦੋਂ ਗੁਣਾਂ ਨੂੰ ਬੱਚੇ ਅਪਣਾਉਂਦੇ ਨੇ, ਨਿੱਕੇ ਨਿੱਕੇ ਕੰਮ ਕਰਦੇ ਨੇ, ਨਿੱਕੇ ਨਿੱਕੇ ਹੱਥਾਂ ਨਾਲ ਜਦੋਂ ਨਾ ਬੱਚੇ ਆਪਣੇ ਜਨਮ ਦਿਨ ਉੱਤੇ ਬੂਟੇ ਲਾਉਂਦੇ ਨੇ, ਬਹੁਤ ਸੋਹਣਾ ਲੱਗਦਾ ਹੈ। ਪਰਮਾਤਮਾ ਇਸੇ ਤਰ੍ਹਾਂ ਹੀ ਉਸ ਨੂੰ ਬਹੁਤ ਬਹੁਤ ਖੁਸ਼ੀਆਂ ਦੇ ਕੇ ਨਿਵਾਜੇ। ਗਗਨਦੀਪ ਸਿੰਘ 18 ਮਈ ਅੱਜ ਆਪਣਾ ਜਨਮ ਦਿਨ ਸੈਲੀਬ੍ਰੇਟ ਕਰ ਰਹੇ ਨੇ ਔਰ ਸੁਨੇਹੇ ਦੇ ਵਿੱਚ ਮਾਤਾ ਪਿਤਾ ਜੀ ਹਰਵਿੰਦਰ ਕੌਰ ਤੇ ਹਰਮੇਸ਼ ਸਿੰਘ ਹੋਰਾਂ ਨੇ ਮੁਬਾਰਕਾਂ ਦਿੱਤੀਆਂ ਨੇ। ਭਰਾ ਗੁਰਪ੍ਰੀਤ ਸਿੰਘ ਤੇ ਪਵਨਜੋਤ ਸਿੰਘ, ਚਾਚਾ ਨਛੱਤਰ ਸਿੰਘ, ਚਾਚੀ ਸਿਮਰਜੀਤ ਕੌਰ ਤੇ ਦਾਦਾ ਕਰਤਾਰ ਸਿੰਘ, ਦਾਦੀ ਪ੍ਰੀਤਮ ਕੌਰ ਤੇ ਭੈਣਾਂ ਵੱਲੋਂ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਮੈਂ ਕਿਹਾ ਕਰੋੜ ਕਰੋੜ ਮੁਬਾਰਕਾਂ DD Punjabi ਦੇ ਸਾਰੇ ਪਰਿਵਾਰ ਵੱਲੋਂ ਤੁਹਾਨੂੰ ਗਗਨਦੀਪ। ਜ਼ਿੰਦਗੀ ਦੇ ਵਿੱਚ ਚੰਗੇ ਕੰਮ ਕਰਦੇ ਰਹੋ, ਆਪਣੀ ਪਹਿਚਾਣ ਸੋਹਣੀ ਬਣਾਉਂਦੇ ਰਹੋ ਔਰ ਸਾਰੀਆਂ ਖੁਆਇਸ਼ਾਂ ਨੂੰ ਪੂਰਾ ਕਰਨ ਦੇ ਲਈ ਜਿੰਨੀ ਮਿਹਨਤ ਦੀ ਲੋੜ ਹੈ ਉਨੀ ਮਿਹਨਤ ਕਰਦੇ ਰਹੋ। ਪਰਮਾਤਮਾ ਤੁਹਾਨੂੰ ਬਹੁਤ ਸਾਰੇ ਭਾਗ ਲਾਵੇ, ਲੰਬੀਆਂ ਉਮਰਾਂ ਹੋਣ ਤੁਹਾਡੀਆਂ। ਅਸੀਸਾਂ ਲੈਂਦੇ ਹੋਏ ਜਨਮ ਦਿਨ ਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਸੈਲੀਬ੍ਰੇਟ ਕਰਿਓ। ਅਗਲੀ ਮੁਬਾਰਕਬਾਦ 18 ਮਈ ਅੱਜ ਦਿਨ ਹੈ ਦਿਲਬਾਗ ਸਿੰਘ ਕਾਲੋਂ ਹੋਰਾਂ ਦਾ, ਕਿਉਂਕਿ ਅੱਜ ਉਹ ਦਿਨ ਆਪਣਾ ਜਨਮ ਦਿਨ ਦੇ ਤੌਰ ਤੇ ਮਨਾ ਰਹੇ ਨੇ। ਪਿਤਾ ਜੀ ਰਣਜੀਤ ਸਿੰਘ ਕਾਲੋਂ, ਮਾਤਾ ਜੀ ਜਸਵੀਰ ਕੌਰ ਕਾਲੋਂ, ਭੈਣ ਕੁਲਵਿੰਦਰ ਕੌਰ, ਭਰਾ ਰਵੀ ਕਾਲੋਂ ਤੇ ਸੁਪਤਨੀ, ਬੇਟੇ, ਭਤੀਜੇ, ਭਤੀਜੀਆਂ, ਭਾਂਜਿਆਂ ਦੇ ਨਾਲ ਹੋਰ ਰਿਸ਼ਤੇਦਾਰ ਤੇ ਦੋਸਤ ਤੇ DD Punjabi ਦਾ ਸਾਰਾ ਪਰਿਵਾਰ, ਜਿੰਨੇ ਵੀ ਸਾਰੇ ਪਰਿਵਾਰ ਦੇ ਜੀ ਦੇਖ ਰਹੇ ਨੇ ਇਸ ਸਮੇਂ, ਤੁਹਾਨੂੰ ਦੇ ਰਹੇ ਨੇ ਮੁਬਾਰਕਾਂ। ਦਿਲਬਾਗ ਸਿੰਘ ਜੀ, ਬਹੁਤ ਬਹੁਤ ਮੁਬਾਰਕਾਂ। ਸੱਚੀ ਜਿਨ੍ਹਾਂ ਦਾ ਨਾਮ ਹੀ ਦਿਲਬਾਗ ਹੈ, ਹੈ ਨਾ, ਉਹ ਕਿੰਨੇ ਦਿਲ ਦੇ ਖੁੱਲੇ ਹੋਣਗੇ ਔਰ ਕਿੰਨੇ ਦਿਲ ਦੇ ਧਨੀ ਹੋਣਗੇ। ਸੋ ਪਰਮਾਤਮਾ ਬਹੁਤ ਸਾਰੀਆਂ ਬਰਕਤਾਂ ਤੁਹਾਨੂੰ ਲਾਵੇ ਔਰ ਇਸੇ ਤਰ੍ਹਾਂ ਹੀ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਪਰਮਾਤਮਾ ਤੁਹਾਡੀਆਂ ਅਸੀਸਾਂ ਦੇ ਵਿੱਚ ਹੋਰ ਵੀ ਵਾਧਾ ਕਰੇ ਔਰ ਜਿੱਥੇ ਇਹ ਅਸੀਸਾਂ ਤੁਹਾਨੂੰ ਲੱਗਣ ਉੱਥੇ ਤੁਹਾਡੀਆਂ ਵਡੇਰੀਆਂ ਉਮਰਾਂ, ਤੰਦਰੁਸਤੀ ਤੇ ਚੜ੍ਹਦੀ ਕਲਾ ਵੱਲ ਤੁਸੀਂ ਹਮੇਸ਼ਾ ਜਾਂਦੇ ਰਹੋ। ਰਜਿੰਦਰ ਸਿੰਘ ਹੋਰਾਂ ਦਾ ਜਨਮ ਦਿਨ ਹੈ 18 ਮਈ ਦਾ ਔਰ ਮੁਬਾਰਕਾਂ ਭੇਜੀਆਂ ਨੇ ਉਹਨਾਂ ਦੇ ਮੰਮੀ ਮਹਿੰਦਰ ਕੌਰ, ਧਰਮ ਪਤਨੀ ਸਵਰਨਜੀਤ ਕੌਰ ਤੇ ਬੇਟਾ ਜਸਪ੍ਰੀਤ ਸਿੰਘ ਤੇ ਨੂੰਹ ਰਾਣੀ ਵਰਿੰਦਰ ਕੌਰ ਤੇ ਉਹਨਾਂ ਦੀਆਂ ਬੇਟੀਆਂ ਮਨਦੀਪ ਕੌਰ, ਲਵਪ੍ਰੀਤ ਕੌਰ ਤੇ ਉਹਨਾਂ ਦੇ ਜਵਾਈ ਸਤਨਾਮ ਸਿੰਘ ਤੇ ਜਸਪਾਲ ਸਿੰਘ, ਦੋਤੇ ਰਾਜਵੀਰ ਸਿੰਘ, ਹਰਸ਼ਵੀਰ ਸਿੰਘ ਤੇ ਅਗਮ ਸਿੰਘ ਦੇ ਵੱਲੋਂ ਬਹੁਤ-ਬਹੁਤ ਮੁਬਾਰਕਾਂ। DD Punjabi ਦੇ ਸਾਰੇ ਪਰਿਵਾਰ ਵੱਲੋਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ। ਇਸੇ ਤਰ੍ਹਾਂ ਹੀ ਹੱਸਦੇ ਵਸਦੇ ਰਹੋ, ਜ਼ਿੰਦਗੀ ਦੇ ਵਿੱਚ ਨੇਕ ਕੰਮ ਕਰਦੇ ਰਹੋ ਔਰ ਨੇਕ ਸਲਾਹਾਂ ਦੇ ਨਾਲ ਅੱਗੇ ਵਧਦੇ ਰਹੋ। ਜ਼ਿੰਦਗੀ ਆਉਣ ਵਾਲੀ ਤੁਹਾਡੀ ਬਹੁਤ ਖੂਬਸੂਰਤ ਹੋਵੇ। ਬਹੁਤ ਬਹੁਤ ਦੁਆਵਾਂ ਤੁਹਾਨੂੰ ਵੱਡਿਆਂ ਦੀਆਂ ਲੱਗਣ, ਅਸੀਸਾਂ ਲੱਗਣ, ਛੋਟਿਆਂ ਦੀਆਂ ਲੱਗਣ ਔਰ ਜ਼ਿੰਦਗੀ ਦੇ ਵਿੱਚ ਹਮੇਸ਼ਾ ਸੋਹਣੇ ਤਰੀਕੇ ਦੇ ਨਾਲ ਜ਼ਿੰਮੇਵਾਰੀਆਂ ਸਾਰੇ ਪਰਿਵਾਰ ਦੇ ਜੀਆਂ ਦੇ ਨਾਲ ਰਲ ਮਿਲ ਕੇ, ਹੱਸ ਕੇ, ਖੇਡ ਕੇ, ਬਚਪਨ ਦੀਆਂ ਗੱਲਾਂ, ਵੱਡੇ ਵੱਡੇ ਹੋਇਆਂ ਦੀਆਂ ਗੱਲਾਂ ਸਭ ਯਾਦ ਕਰਦਿਆਂ ਹੋਇਆਂ ਇਹ ਜਨਮ ਦਿਨ ਤੁਹਾਡੇ ਲਈ ਬਹੁਤ ਸੋਹਣੇ ਸਰਪ੍ਰਾਈਜ਼ ਤੇ ਖੁਸ਼ੀਆਂ ਲੈ ਕੇ ਆਵੇ। ਅਮਿਤ ਦਾ ਜਨਮ ਦਿਨ ਹੈ। ਪਿਤਾ ਜੀ ਕੇਹਰ ਸਿੰਘ ਉਹਨਾਂ ਨੂੰ ਮੁਬਾਰਕਾਂ ਦੇ ਰਹੇ ਨੇ। ਮੰਮੀ ਮਧੂ ਦੇਵੀ ਤੇ ਭਰਾ ਸੁਨੀਲ ਤੇ ਭਾਬੀ ਸੋਨੀਆ, ਭਤੀਜਾ ਆਰਵ, ਪੂਰੇ ਨਾਨਕੇ ਦਾਦਕੇ ਪਰਿਵਾਰ ਦੇ ਵੱਲੋਂ ਅਮਿਤ ਨੂੰ ਬਹੁਤ-ਬਹੁਤ ਵਧਾਈਆਂ ਔਰ 18 ਮਈ ਉਹਨਾਂ ਦਾ ਜਨਮ ਦਿਨ ਹੈ। ਸੋ ਬਹੁਤ-ਬਹੁਤ ਮੁਬਾਰਕਾਂ ਹੋਣ ਅਮਿਤ ਤੁਹਾਨੂੰ। ਚੱਲਦੇ ਰਹੋ, ਜ਼ਿੰਦਗੀ ਬਹੁਤ ਸੋਹਣੀ ਹੋਵੇ, ਆਉਣ ਵਾਲਾ ਸਮਾਂ ਤੁਹਾਡੇ ਲਈ ਬੇਹੱਦ ਬੇਹੱਦ ਖੁਸ਼ੀਆਂ ਲੈ ਕੇ ਆਵੇ ਔਰ ਜ਼ਿੰਦਗੀ ਦੇ ਵਿੱਚ ਹਮੇਸ਼ਾ ਕੁਦਰਤ ਦੇ ਨਾਲ ਪਿਆਰ ਕਰਦੇ ਹੋਏ, ਮਨੁੱਖਤਾ ਦੀ ਸੇਵਾ ਕਰਦੇ ਹੋਏ, ਭਲਾ ਮੰਗਦੇ ਹੋਏ ਅੱਗੇ ਵਧਦੇ ਰਹੋ। ਪਰਮਾਤਮਾ ਤੁਹਾਡੀਆਂ ਮਿਹਨਤਾਂ ਨੂੰ ਰੰਗ ਲਾਵੇ ਔਰ ਤੁਹਾਡੇ ਸਾਰੇ ਸੁਪਨੇ, ਵਧੀਆ ਸੁਪਨੇ, ਚੰਗੇ ਸੁਪਨੇ ਪੂਰੇ ਹੋ ਜਾਣ। ਗੁਰਪ੍ਰੀਤ ਕੌਰ ਵੀ ਆਪਣਾ ਜਨਮ ਦਿਨ 18 ਮਈ ਮਨਾ ਰਹੇ ਨੇ। ਪਤੀ ਗੁਰਦੇਵ ਸਿੰਘ, ਸੱਸ ਸਹੁਰਾ ਲਖਵੀਰ ਸਿੰਘ ਤੇ ਹਰਜੀਤ ਕੌਰ, ਪੁੱਤਰ ਜੋਰਾਵਰ ਸਿੰਘ, ਦਿਓਰ ਦਰਾਣੀ ਨਣਾਨਾਂ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਪੇਕੇ ਪਰਿਵਾਰ ਦੇ ਵਿੱਚ ਮਾਤਾ ਪਿਤਾ ਤੇ ਭਰਾ ਭਰਜਾਈਆਂ, ਭਤੀਜੇ ਭਤੀਜੀਆਂ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਖਾਸ ਕਰਕੇ ਪੇਕੇ ਪਰਿਵਾਰ ਨੇ ਲਿਖਿਆ ਹੋਇਆ ਹੈ ਕਿ ਹਮੇਸ਼ਾ ਤੁਸੀਂ ਹੱਸਦੇ ਵਸਦੇ ਰਹੋ, ਖੁਸ਼ੀਆਂ ਦਾ ਰੰਗ ਮਾਣਦੇ ਰਹੋ। ਕਿੰਨਾ ਨਾ ਸੋਹਣਾ ਸ਼ਬਦ ਹੈ, ਹੱਸਦੇ ਵਸਦੇ ਰਹੋ। ਇਹਦੇ ਵਿੱਚ ਵੀ ਬਹੁਤ ਕੁਝ ਹੈ। ਜਦੋਂ ਹੱਸਦੇ ਹਾਂ, ਇਹਦਾ ਮਤਲਬ ਖੁਸ਼ੀਆਂ ਸਾਡੇ ਕੋਲ ਨੇ, ਅਸੀਂ ਅੰਦਰੋਂ ਖੁਸ਼ ਹਾਂ, ਸਾਡਾ ਮਨ ਖੁਸ਼ ਹੈ, ਅਸੀਂ ਬਾਹਰੋਂ ਪਰਿਵਾਰ ਵੱਲੋਂ ਖੁਸ਼ ਹਾਂ। ਇਹ ਸਾਰੀਆਂ ਦੁਆਵਾਂ ਤੁਹਾਨੂੰ ਲੱਗਣ। ਵਸਣ ਦੇ ਨਾਲ ਹਮੇਸ਼ਾ ਜ਼ਿੰਦਗੀ ਦੇ ਵਿੱਚ ਆਪਾਂ ਆਪਣੇ ਪਰਿਵਾਰ ਦੇ ਜੀਆਂ ਦੀ ਖੈਰ ਸੁੱਖ ਮੰਗਦਿਆਂ ਹੋਇਆਂ ਆਪਣੇ ਆਪ ਨੂੰ ਇੱਕ ਘਰ ਦੇ ਵਿੱਚ, ਸੋਹਣੇ ਘਰ ਨੂੰ, ਮਕਾਨ ਨੂੰ ਨਹੀਂ, ਘਰ ਨੂੰ ਬਣਾਉਂਦਿਆਂ ਹੋਇਆਂ ਬਹੁਤ ਖੁਸ਼ੀਆਂ ਦੀ ਆਮਦ ਕਰਦੇ ਹਾਂ। ਸਾਰੀਆਂ ਅਰਦਾਸਾਂ ਤੁਹਾਡੀਆਂ ਝੋਲੀ ਦੇ ਵਿੱਚ ਪੈ ਜਾਣ। ਹਮੇਸ਼ਾ ਸੋਹਣੀ ਜਿਹੀ ਜ਼ਿੰਦਗੀ ਦੇ ਵਿੱਚ ਇਹ ਰੰਗ ਬਰੰਗੇ ਜਿਹੜੇ ਖਿਆਲ ਨੇ, ਇਹ ਰੰਗ ਬਰੰਗੇ ਜਿਹੜੇ ਸਾਡੇ ਕੋਲ ਪਹਿਰਾਵੇ ਨੇ, ਰੰਗ ਬਰੰਗੇ ਜਿਹੜੀਆਂ ਸਾਡੀਆਂ ਕੋਸ਼ਿਸ਼ਾਂ ਨੇ, ਉਹ ਹਮੇਸ਼ਾ ਸਫਲਤਾ ਵੱਲ ਜਾਣ। ਰੂਪਾ ਰਾਣੀ ਵੀ ਆਪਣਾ ਜਨਮ ਦਿਨ 18 ਮਈ ਮਨਾ ਰਹੇ ਨੇ। ਮਾਤਾ ਬਿਮਲਾ ਦੇਵੀ ਤੇ ਸਾਸੂ ਮਾਂ ਸੁਰਜੀਤ ਕੌਰ ਤੇ ਪਤੀ ਅਮਨਦੀਪ ਸਿੰਘ, ਜੇਠ ਨਰਿੰਦਰ ਸਿੰਘ, ਜਠਾਣੀ ਰਾਜ ਦੇਵੀ, ਦਿਓਰ ਜਗਤਾਰ, ਦਿਰਾਣੀ ਪੂਜਾ, ਬੇਟਾ ਪਰਮ, ਗੁਰਤਾਜ, ਬੇਟੀ ਮਨਰੀਤ ਤੇ ਭਰਾ ਤਾਰਾ ਸਿੱਧੂ ਤੇ ਜਸਕਰਨ ਦੇ ਵੱਲੋਂ ਰੂਪਾ ਰਾਣੀ ਨੂੰ ਮੁਬਾਰਕਾਂ। ਬਹੁਤ ਬਹੁਤ ਮੁਬਾਰਕਾਂ ਹੋਣ ਤੁਹਾਨੂੰ। ਇਹ ਸਫ਼ਰ ਆਉਣ ਵਾਲਾ ਬਹੁਤ ਖੂਬਸੂਰਤ ਹੋਵੇ। ਵੱਡਿਆਂ ਵੱਲੋਂ ਆਸ਼ੀਰਵਾਦ ਲੈਂਦੇ ਹੋਇਆਂ ਚੰਗੇ ਚੰਗੇ ਕੰਮ ਕਰਦੇ ਰਹੋ। ਘਰ ਪਰਿਵਾਰ ਦੇ ਜੀਆਂ ਦੀ ਜਿੱਥੇ ਸੁੱਖ ਖੈਰ ਮੰਗਦੇ ਹੋ, ਉਹ ਵੀ ਤੁਹਾਡੇ ਲਈ ਸੁੱਖ ਖੈਰ ਮੰਗਦੇ ਨੇ। ਦੇਖੋ, ਤੁਹਾਡੇ ਲਈ ਖਾਸ ਦਿਨ ਨੂੰ ਬੇਹੱਦ ਖਾਸ ਬਣਾ ਦਿੱਤਾ ਹੈ। ਰਲ ਕੇ ਹੱਸ ਖੇਡ ਕੇ ਆਪਣਾ ਇਹ ਦਿਨ ਜਿਹੜਾ ਤੁਸੀਂ ਸੈਲੀਬ੍ਰੇਟ ਕਰਿਓ ਤਾਂ ਕਿ ਬਹੁਤ ਸੋਹਣੀਆਂ ਯਾਦਾਂ ਤੁਹਾਨੂੰ ਦੇ ਕੇ ਜਾਵੇ। ਇਸੇ ਤਰ੍ਹਾਂ ਹੀ ਹੱਸਦੇ ਵਸਦੇ ਰਹੋ। ਸਰਗੁਣ ਕੌਰ ਦਾ ਜਨਮ ਦਿਨ ਹੈ 19 ਮਈ ਦਾ ਔਰ ਸੁਨੇਹੇ ਦੇ ਵਿੱਚ ਲਿਖ ਭੇਜਿਆ ਹੈ ਉਹਨਾਂ ਦੇ ਦਾਦਾ ਜੀ ਨੇ ਸਰਦਾਰ ਮੋਹਨ ਸਿੰਘ, ਦਾਦੀ ਪਰਮਜੀਤ ਕੌਰ, ਪਿਤਾ ਤਰਨਜੋਤ ਸਿੰਘ, ਮਾਤਾ ਕੁਲਦੀਪ ਕੌਰ, ਭਰਾ ਹਰਤੇਗ ਸਿੰਘ, ਹਰਬੀਰ ਸਿੰਘ ਤੇ ਚਾਚਾ ਹਰਬਖਸ਼ ਸਿੰਘ ਤੇ ਚਾਚੀ ਅਕਾਲਜੋਤ ਕੌਰ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਬਹੁਤ ਬਹੁਤ ਮੁਬਾਰਕਾਂ ਹੋਣ ਸਰਗੁਣ, ਤੂੰ ਸੱਚੀ ਸਰਗੁਣ ਹੈ। ਕਿੰਨੀ ਪਿਆਰੀ ਮੂਰਤ ਹੈ ਤੇਰੀ ਔਰ ਕਿੰਨੀ ਸੋਹਣੀ ਲੱਗ ਰਹੀ ਹੈ ਤੂੰ। ਪਰਮਾਤਮਾ ਤੈਨੂੰ ਬਹੁਤ ਸੋਹਣੀਆਂ ਸੀਰਤਾਂ ਦਾ ਮਾਲਕ ਬਣਾਵੇ। ਸਰਗੁਣ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਚੰਗੇ ਕੰਮਾਂ ਦੇ ਨਾਲ ਬਹੁਤ ਸੋਹਣੀ ਪਹਿਚਾਣ ਬਣਾਵੇ। ਜਿੱਥੇ ਸਕੂਲ ਦੀਆਂ ਸਟੇਜਾਂ ਤੇ ਚੜ੍ਹ ਚੜ੍ਹ ਕੇ ਵੱਡੇ ਵੱਡੇ ਇਨਾਮ ਲੈ ਕੇ ਆਵੇ, ਉੱਥੇ ਵੱਡੀ ਹੋ ਕੇ ਵੀ ਵੱਡੇ ਵੱਡੇ ਇਨਾਮ ਪੁਰਸਕਾਰ ਆਪਣੀ ਜ਼ਿੰਦਗੀ ਦੇ ਵਿੱਚ ਲਏ। ਇਸ ਧੀ ਉੱਤੇ ਬਹੁਤ ਮਾਣ ਹੋਵੇ। ਸਰਗੁਣ ਨੂੰ ਬਹੁਤ ਬਹੁਤ ਮੁਬਾਰਕਾਂ। ਕੁਲਦੀਪ ਸਿੰਘ ਜੀ ਦਾ ਜਨਮ ਦਿਨ ਹੈ 20 ਮਈ ਦਾ। ਬੇਟਾ ਗੁਰਅਸੀਸ ਸਿੰਘ ਤੇ ਉਹਨਾਂ ਦੀ ਭੈਣ ਜੋਤੀ ਤੇ ਗੋਲਡੀ, ਮਨੂ, ਭਾਂਜੀ ਸੁੱਖਾ, ਪਰਮਿੰਦਰ, ਹਰਦੀਪ ਸਿੰਘ ਤੇ ਚਾਚਾ ਜਗਦੇਵ ਸਿੰਘ ਤੇ ਭਰਾ ਬੇਅੰਤ ਸਿੰਘ ਤੇ ਬਲਜੀਤ ਤੇ ਉਹਨਾਂ ਦੇ ਜਿਹੜੇ ਘਰ ਪਰਿਵਾਰ ਦੇ ਬੱਚੇ ਨੇ ਸਹਿਜ, ਰਵਲੀਨ, ਫਤਿਹ, ਜੋਤੀ ਦੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਆਈਆਂ ਨੇ। ਕੁਲਦੀਪ ਸਿੰਘ ਜੀ, ਬਹੁਤ-ਬਹੁਤ ਮੁਬਾਰਕਾਂ, ਪਰਮਾਤਮਾ ਹਮੇਸ਼ਾ ਤੁਹਾਨੂੰ ਹੱਸਦਾ ਵਸਦਾ ਰੱਖੇ। ਇਹ ਨਿੱਕੇ ਜੀਆਂ ਦੇ ਲਈ ਜੋ ਤੁਸੀਂ ਵੀ ਕੁਝ ਕਰਦੇ ਹੋ, ਔਰ ਕਹਿੰਦੇ ਨੇ ਕਿ ਜਦੋਂ ਵੀ ਘਰ ਪਰਿਵਾਰ ਦੇ ਵਿੱਚੋਂ ਨਾ ਕੋਈ ਆਦਮੀ ਬਾਹਰੋਂ ਆਉਂਦਾ ਹੈ, ਬੜਾ ਬੜਾ ਨਿਆਣਿਆਂ ਨੂੰ ਖੁਸ਼ੀ ਚੜ੍ਹ ਜਾਂਦੀ ਹੈ, ਹੈ ਨਾ, ਲੱਗਦਾ ਹੁੰਦਾ ਬੱਚਿਆਂ ਨੂੰ ਕਿ ਹਾਂ ਵੀ ਸਾਡੇ ਲਈ ਕੁਝ ਨਾ ਕੁਝ ਲੈ ਕੇ ਆਏ ਨੇ। ਤੇ ਕੋਈ ਵੀ ਪਰਿਵਾਰ ਦਾ ਜੀ, ਚਾਹੇ ਉਹ ਚਾਚਾ, ਪਿਓ, ਦਾਦਾ ਹੋਵੇ, ਘਰੋਂ ਬਾਹਰ ਜਦੋਂ ਜਾਵੇ, ਉਹ ਹਮੇਸ਼ਾ ਆਲੇ ਦੁਆਲੇ ਦੇਖਦਾ ਕਿ ਮੈਂ ਆਪਣੇ ਬੱਚਿਆਂ ਲਈ ਕੀ ਲੈ ਕੇ ਜਾਣਾ ਹੈ। ਬਸ ਇਹ ਨਿੱਕੀਆਂ ਨਿੱਕੀਆਂ ਖੁਸ਼ੀਆਂ ਜਿਹੜੀਆਂ ਨੇ ਬਹੁਤ ਵੱਡੀਆਂ ਵੀ ਬਣ ਜਾਂਦੀਆਂ ਨੇ। ਪਰਮਾਤਮਾ ਭਾਗ ਲਾਵੇ ਤੁਹਾਡੀਆਂ ਕਮਾਈਆਂ ਨੂੰ, ਤੁਹਾਡੇ ਹਮੇਸ਼ਾ ਰਿਸ਼ਤਿਆਂ ਦੇ ਵਿੱਚ ਵਾਧਾ ਕਰੇ ਔਰ ਤੁਸੀਂ ਜੀ ਸੱਦ ਕੇ ਮਿਹਨਤ ਕਰਦੇ ਰਹੋ, ਅੱਗੇ ਵਧਦੇ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਪ੍ਰਭਜੋਤ ਕੌਰ ਦਾ ਜਨਮ ਦਿਨ ਹੈ 20 ਮਈ ਦਾ। ਉਹਨਾਂ ਦੇ ਪਿਤਾ ਜੀ ਹਰਵਿੰਦਰ ਸਿੰਘ, ਮੰਮੀ ਸੁਖਵਿੰਦਰ ਕੌਰ ਤੇ ਭੈਣਾਂ ਰਾਜਵਿੰਦਰ ਕੌਰ ਤੇ ਗਗਨਦੀਪ ਕੌਰ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਸੋ ਬਹੁਤ-ਬਹੁਤ ਮੁਬਾਰਕਾਂ ਹੋਣ। ਵੱਡੇ ਭਾਗ ਹੁੰਦੇ ਨੇ ਜਿਨ੍ਹਾਂ ਘਰਾਂ ਦੇ ਵਿੱਚ ਧੀਆਂ ਜਨਮ ਲੈਂਦੀਆਂ ਨੇ ਔਰ ਧੀਆਂ ਜਦੋਂ ਫਖਰ ਦੇ ਨਾਲ ਮਾਂ-ਬਾਪ ਦਾ ਸਿਰ ਉੱਚਾ ਕਰਦੀਆਂ ਨੇ, ਇੱਜ਼ਤਾਂ ਮਾਣ ਦੇ ਨਾਲ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਵੀ ਬਹੁਤ ਬਹੁਤ ਸੋਹਣੇ ਕੰਮ ਕਰਕੇ ਜ਼ਿੰਮੇਵਾਰੀਆਂ ਨਿਭਾਉਂਦੀਆਂ ਨੇ ਤੇ ਸੱਚੀ ਉਹ ਧੀਆਂ ਵਰਗੀਆਂ ਫਿਰ ਆਪਾਂ ਕਹਿੰਦੇ ਘਰ ਘਰ 'ਚ ਧੀਆਂ ਜੰਮਣੀਆਂ ਚਾਹੀਦੀਆਂ ਨੇ। ਪ੍ਰਭਜੋਤ ਨੂੰ ਇਹ ਸਾਰੀਆਂ ਅਸੀਸਾਂ ਮਿਲਣ ਔਰ ਜ਼ਿੰਦਗੀ ਦੇ ਵਿੱਚ ਹਮੇਸ਼ਾ ਚੰਗੇ ਕੰਮ ਕਰਦੇ ਰਹਿਣ ਔਰ ਬਹੁਤ ਖੂਬਸੂਰਤੀ ਨਾਲ ਜ਼ਿੰਦਗੀ ਨੂੰ ਬਣਾਉਣ। ਬਹੁਤ ਬਹੁਤ ਮੁਬਾਰਕਾਂ ਹੋਣ। ਸੁਖਚੈਨ ਸਿੰਘ ਦਾ ਜਨਮ ਦਿਨ ਹੈ 20 ਮਈ ਦਾ। ਮਾਤਾ ਸਿਮਰਜੀਤ ਕੌਰ, ਪਿਤਾ ਚਮਕੌਰ ਸਿੰਘ, ਪਤਨੀ ਹਰਜਿੰਦਰ ਕੌਰ, ਭਰਾ ਨਵਦੀਪ ਤੇ ਖੁਸ਼ਪ੍ਰੀਤ, ਮਹਿਕਦੀਪ, ਭੈਣ ਸੁਨਮਪ੍ਰੀਤ ਦੇ ਵੱਲੋਂ ਮੁਬਾਰਕਾਂ ਨੇ। ਸੁਖਚੈਨ ਸਿੰਘ ਜੀ, ਬਹੁਤ ਬਹੁਤ ਮੁਬਾਰਕਾਂ। ਲਿਖਣ ਦੇ ਵਿੱਚ ਲੱਗਦਾ ਤੁਹਾਡੇ ਵੱਲੋਂ ਕੋਈ ਗਲਤੀ ਹੋਈ ਹੈ, ਪਰ ਮੈਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਪੂਰਾ ਸਹੀ ਨਾਮ ਪੜ੍ਹਿਆ ਜਾਵੇ। ਤੁਹਾਡੀਆਂ ਭੈਣਾਂ, ਭਰਾ ਤੁਹਾਨੂੰ ਮੁਬਾਰਕਾਂ ਦੇ ਰਹੇ ਨੇ। ਸੁਖਚੈਨ ਸਿੰਘ ਜੀ, ਬਹੁਤ ਬਹੁਤ ਮੁਬਾਰਕਾਂ ਹੋਣ। ਹੱਸਦੇ ਵਸਦੇ ਰਹੋ, ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਆਇਸ਼ਾਂ ਨੂੰ ਲੈਂਦੇ ਹੋਏ ਮਿਹਨਤ ਕਰਦੇ ਰਹੋ, ਇਹਨਾਂ ਸਾਰੇ ਘਰ ਪਰਿਵਾਰ ਦਾ ਖਿਆਲ ਰੱਖਦੇ ਰਹੋ। ਪਰਮਾਤਮਾ ਤੁਹਾਡੀ ਸਿਹਤਯਾਬੀ, ਤੰਦਰੁਸਤੀ, ਤੁਹਾਡੀਆਂ ਉਮਰਾਂ ਦੇ ਵਿੱਚ ਬਹੁਤ ਸਾਰਾ ਵਾਧਾ ਕਰੇ। ਕਰਮਜੀਤ ਕੌਰ ਜੀ ਵੀ ਆਪਣਾ ਜਨਮ ਦਿਨ 20 ਮਈ ਨੂੰ ਮਨਾ ਰਹੇ ਨੇ। ਪਤੀ ਨਿਰਮਲ ਸਿੰਘ ਗੌਰੀਆ ਤੇ ਬੇਟਾ ਅਰਸ਼ਦੀਪ ਸਿੰਘ, ਰਿਪਨਦੀਪ ਸਿੰਘ ਨਵੀ, ਸਹੇਲੀਆਂ ਸੀਮਾ ਪਾਵਾ, ਦਿਵਿਆ ਸੂਦ, ਅੰਜੂ ਬਾਲਾ, ਇੰਦੂ ਪ੍ਰੇਮ ਬਾਲਾ, ਸੁਖਵਿੰਦਰ ਕੌਰ ਦੇ ਵੱਲੋਂ ਬਹੁਤ ਸਾਰਾ ਪਿਆਰ, ਗਲਵੱਕੜੀਆਂ ਪਾ ਕੇ ਤੁਹਾਨੂੰ ਮੁਬਾਰਕਾਂ। ਕਰਮਜੀਤ ਕੌਰ ਜੀ, ਬਹੁਤ ਬਹੁਤ ਮੁਬਾਰਕਾਂ। ਤੁਸੀਂ ਹਮੇਸ਼ਾ ਸਲਾਮਤ ਰਹੋ, ਜ਼ਿੰਦਗੀ ਦੇ ਵਿੱਚ ਬਹੁਤ ਸੋਹਣੇ ਤਰੀਕੇ ਦੇ ਨਾਲ ਇਹਨਾਂ ਰਿਸ਼ਤਿਆਂ ਨੂੰ ਸੰਭਾਲਦੇ ਰਹੋ। ਜਿੱਥੇ ਹੱਥਾਂ ਦੇ ਨਾਲ ਸੋਹਣੇ ਸੋਹਣੇ ਖਾਣੇ ਬਣਾ ਕੇ ਸਭ ਦੇ ਦਿਲਾਂ ਉੱਤੇ ਰਾਜ ਕਰਦੇ ਹੋ, ਇਸੇ ਤਰ੍ਹਾਂ ਹੀ ਜ਼ੁਬਾਨ ਤੋਂ ਵੀ ਮਿੱਠਾ ਮਿੱਠਾ ਬੋਲ ਕੇ ਸਾਰੇ ਰਿਸ਼ਤਿਆਂ ਨੂੰ ਹਮੇਸ਼ਾ ਆਪਣੇ ਦਿਲ ਦੇ ਕਰੀਬ ਰੱਖਦੇ ਰਹੋ। ਜ਼ਿੰਦਗੀ ਦੇ ਵਿੱਚ ਸੋਹਣੇ ਕੰਮ ਕਰਕੇ ਤੁਹਾਡੀ ਬਹੁਤ ਖੂਬਸੂਰਤ ਪਹਿਚਾਣ ਹੋਵੇ। ਘਰ ਪਰਿਵਾਰ ਦੇ ਜੀਆਂ ਦਾ ਖਿਆਲ ਰੱਖਦਿਆਂ ਹੋਇਆਂ ਇਹ ਜ਼ਿੰਦਗੀ ਬਹੁਤ ਸੋਹਣੀ ਹੋਵੇ। ਤੁਸੀਂ ਵੀ ਨੱਠ ਭੱਜ ਕੇ ਆਪਣੇ ਸ਼ਗਨ ਮਨਾਓ, ਜ਼ਿੰਦਗੀ ਦੇ ਵਿੱਚ ਖੁਸ਼ੀਆਂ ਮਨਾਉਂਦੇ ਰਹੋ। ਬਹੁਤ ਬਹੁਤ ਮੁਬਾਰਕਾਂ। ਹਰਪ੍ਰੀਤ ਸਿੰਘ ਆਪਣਾ ਜਨਮ ਦਿਨ ਮਨਾ ਰਹੇ ਨੇ। ਉਹਨਾਂ ਦੀ ਧਰਮ ਪਤਨੀ ਮੁਬਾਰਕਾਂ ਖਾਸ ਕਰਕੇ ਭੇਜ ਰਹੇ ਨੇ ਜਤਿੰਦਰ ਕੌਰ, ਤੇ ਉਹ ਕਹਿੰਦੇ ਨੇ ਕਿ ਰੱਬ ਹਮੇਸ਼ਾ ਸੁੱਖ ਸਾਂਦ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਣਾਈ ਰੱਖੇ ਔਰ ਖੁਸ਼ੀਆਂ ਦਾ ਅੰਬਾਰ ਹੋਵੇ ਜ਼ਿੰਦਗੀ ਦੇ ਵਿੱਚ ਹਮੇਸ਼ਾ।
ਇੱਕ ਸੋਹਣੇ ਤਰੀਕੇ ਦੇ ਨਾਲ ਰਿਸ਼ਤਿਆਂ ਨੂੰ ਜਿੱਥੇ ਨਿਭਾਉਂਦੇ, ਆਪਣੀਆਂ ਜ਼ਿੰਮੇਵਾਰੀਆਂ ਨੂੰ ਪੂਰਾ ਕਰਦੇ ਹੋਇਆਂ ਜ਼ਿੰਦਗੀ ਦੇ ਹਰ ਸਫ਼ਰ ਦੇ ਵਿੱਚ ਪਰਮਾਤਮਾ ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇ। ਖੂਬ ਕੰਮ ਕਰੋ, ਨੱਠ ਭੱਜ ਕੇ ਤਰੱਕੀਆਂ ਕਰਦੇ ਜਾਓ ਜ਼ਿੰਦਗੀ ਦੇ ਵਿੱਚ। ਬਹੁਤ ਬਹੁਤ ਮੁਬਾਰਕਾਂ ਹੋਣ DD Punjabi ਵੱਲੋਂ ਤੁਹਾਨੂੰ। 20 ਮਈ ਰੁਪਿੰਦਰ ਕੌਰ ਹੋਰਾਂ ਦਾ ਜਨਮ ਦਿਨ ਹੈ ਔਰ ਪਿਤਾ ਜੁਗਰਾਜ ਸਿੰਘ, ਮਾਤਾ ਸ਼ਿੰਦਰ ਕੌਰ ਤੇ ਭਰਾ ਗੁਰਕਮਲ ਸਿੰਘ ਤੇ ਭੈਣ ਹਰਪ੍ਰੀਤ ਕੌਰ ਤੇ ਪਿਆਰੀ ਸਹੇਲੀ ਹਰਮਨ ਕੌਰ ਦੇ ਵੱਲੋਂ ਵੀ ਬਹੁਤ ਸਾਰੀਆਂ ਮੁਬਾਰਕਾਂ। DD Punjabi ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ। ਰੁਪਿੰਦਰ ਕੌਰ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਕਾਮਯਾਬੀਆਂ ਵੱਲ ਜਾਵੇ, ਚਾਹੇ ਉਹ ਰਿਸ਼ਤਿਆਂ ਦੀ ਕਾਮਯਾਬੀਆਂ ਹੋਣ, ਚਾਹੇ ਉਹਦੇ ਕੰਮਾਂ ਕਾਰਾਂ ਵਿੱਚ ਕਾਮਯਾਬੀਆਂ ਹੋਣ, ਚਾਹੇ ਉਹ ਆਪਣੇ ਆਪ ਨੂੰ ਲੈ ਕੇ ਇੱਕ ਖੂਬਸੂਰਤ ਪੜਾਅ ਦੇ ਵੱਲ ਜਾਣਾ ਚਾਹੁੰਦੀ ਹੋਵੇ, ਉਸ ਨੂੰ ਢੇਰ ਸਾਰੀਆਂ ਕਾਮਯਾਬੀਆਂ ਮਿਲਣ। ਇਹ ਧੀ ਹਮੇਸ਼ਾ ਖੁਸ਼ੀਆਂ ਦੇ ਅੰਬਾਰ ਦੇ ਨਾਲ ਜ਼ਿੰਦਗੀ ਦੇ ਵਿੱਚ ਹੱਸਦੀ, ਨੱਚਦੀ, ਸੋਹਣੇ ਸੋਹਣੇ ਸੋਹਲੇ ਗਾਉਂਦੀ ਹੋਈ ਪਰਮਾਤਮਾ ਦੇ ਅੱਗੇ ਵਧੇ। ਏਕਮਜੋਤ ਸਿੰਘ ਕਾਹਲੋਂ ਦਾ ਜਨਮ ਦਿਨ ਹੈ 21 ਮਈ ਦਾ ਔਰ ਦਾਦਾ ਜੀ ਰਣਜੀਤ ਸਿੰਘ ਕਾਹਲੋਂ, ਦਾਦੀ ਮਾਂ ਜਸਵੀਰ ਕੌਰ ਕਾਹਲੋਂ ਤੇ ਭੂਆ ਜੀ ਕੁਲਵਿੰਦਰ ਕੌਰ, ਪਾਪਾ ਰਵੀ ਕਾਹਲੋਂ, ਮੰਮੀ ਜੀ, ਤਾਇਆ ਜੀ, ਤਾਈ ਜੀ, ਭੈਣ ਭਰਾਵਾਂ ਵੱਲੋਂ, ਸਾਰੇ ਨਾਨਕੇ ਦਾਦਕੇ ਪਰਿਵਾਰ ਦੇ ਵੱਲੋਂ, ਬਹੁਤ ਸਾਰੇ ਰਿਸ਼ਤੇਦਾਰਾਂ ਵੱਲੋਂ ਮੁਬਾਰਕਾਂ ਨੇ ਇਸ ਨਿੱਕੇ ਕਾਹਲੋਂ ਨੂੰ। ਸੋ ਏਕਮਜੋਤ ਸਿੰਘ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਉਸ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਜ਼ਿੰਦਗੀ ਦੇ ਵਿੱਚ ਚੰਗੇ ਕੰਮਾਂ ਦੇ ਨਾਲ ਉਸ ਦੀ ਪਹਿਚਾਣ ਹੋਵੇ, ਕਾਹਲੋਂ ਪਰਿਵਾਰ ਦਾ ਨਾਮ ਬਹੁਤ ਅੱਗੇ ਤੱਕ ਲੈ ਕੇ ਜਾਵੇ। ਮੈਂ ਕਹਿੰਦੀ ਕਾਹਲੋਂ ਪਰਿਵਾਰ ਦਾ ਕਿਉਂ, ਆਪਾਂ ਸਾਰੇ ਪਰਿਵਾਰ ਦੇ ਜੀ ਉੱਤੇ ਮਾਣ ਕਰੀਏ, ਉਹ ਚੰਗੇ ਕੰਮ ਕਰੇ ਔਰ ਪੰਜਾਬ ਨੂੰ ਮਾਣ ਹੋਵੇ ਉਸ ਤੇ। ਪਰਮਾਤਮਾ ਉਸ ਨੂੰ ਸੋਹਣੀ ਸ਼ਖਸੀਅਤ ਲੈ ਕੇ ਜ਼ਿੰਦਗੀ ਦੇ ਵਿੱਚ ਅੱਗੇ ਚੱਲਣ ਦਾ ਹੁੰਗਾਰਾ ਤੇ ਹੱਲਾਸ਼ੇਰੀ ਦਿੰਦਾ ਰਹੇ। ਹਰਮਨਦੀਪ ਕੌਰ ਦਾ ਜਨਮ ਦਿਨ ਹੈ 21 ਮਈ ਦਾ। ਪਤੀ ਅਮਰੀਕ ਸਿੰਘ ਤੇ ਪਿਤਾ ਸੁਰਜੀਤ ਸਿੰਘ, ਮਾਤਾ ਕਰਮਜੀਤ ਕੌਰ ਦੇ ਵੱਲੋਂ ਮੁਬਾਰਕਾਂ ਨੇ। ਭੈਣਾਂ ਅਮਨਦੀਪ ਕੌਰ, ਕਮਲਪ੍ਰੀਤ ਕੌਰ, ਰਮਨਦੀਪ ਕੌਰ, ਹਰਦੀਪ ਕੌਰ, ਭਰਾ ਹਰਜਿੰਦਰ ਸਿੰਘ ਗੋਪੀ, ਗੁਰਜੰਟ ਸਿੰਘ, ਮਨਪ੍ਰੀਤ ਸਿੰਘ, ਜਗਸੀਰ ਸਿੰਘ, ਸੁਖਵੀਰ ਸਿੰਘ, ਗੁਰਪ੍ਰੀਤ ਸਿੰਘ ਤੇ ਦੋਸਤ ਕੈਲਗਰੀ ਵਾਲੇ ਸਾਰੇ ਦੇ ਸਾਰੇ ਔਰ PAU university ਤੋਂ ਜਿਹੜੇ ਇਹਨਾਂ ਦੇ ਨਾਲ ਪੜ੍ਹਦੇ ਨੇ, ਉਹ ਸਾਰੇ ਦੇ ਸਾਰੇ ਮੁਬਾਰਕਾਂ ਦੇ ਰਹੇ ਨੇ। ਹਰਮਨਦੀਪ ਕੌਰ ਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਜ਼ਿੰਦਗੀ ਸੋਹਣੀ ਹੋਵੇ, ਸੁਖਾਵੀਂ ਹੋਵੇ, ਖੁਸ਼ੀਆਂ ਵਾਲੀ ਹੋਵੇ, ਕਿਤੇ ਔਕੜ ਵੀ ਆ ਜਾਵੇ, ਹਮੇਸ਼ਾ ਹੱਲਾਸ਼ੇਰੀ ਦੇ ਨਾਲ, ਦਲੇਰੀ ਦੇ ਨਾਲ, ਹੌਸਲਿਆਂ ਦੇ ਨਾਲ, ਪਰਿਵਾਰ ਦਾ ਸਾਥ ਲੈ ਕੇ ਬਹੁਤ ਸੋਹਣੀ ਉਡਾਰੀ ਭਰੇ ਔਰ ਪਰਮਾਤਮਾ ਉਸ ਨੂੰ ਬਹੁਤ ਖੁਸ਼ੀਆਂ ਦਾ ਅੰਬਾਰ ਉਸ ਦੀ ਜ਼ਿੰਦਗੀ ਦੇ ਵਿੱਚ ਦੇ ਕੇ, ਬਖਸ਼ਿਸ਼ਾਂ ਦੇ ਕੇ ਉਸ ਨੂੰ ਨਿਹਾਲ ਕਰੇ। ਬਹੁਤ ਬਹੁਤ ਮੁਬਾਰਕਾਂ ਹੋਣ। ਹੁਨਰਪ੍ਰੀਤ ਸਿੰਘ ਦਾ ਜਨਮ ਦਿਨ ਹੈ 22 ਮਈ ਦਾ ਔਰ ਹੁਨਰਪ੍ਰੀਤ ਸਿੰਘ ਆਪਣਾ ਜਨਮ ਦਿਨ ਆਪਣੇ ਪਾਪਾ, ਮੰਮੀ, ਸਾਰੇ ਭੈਣ ਭਰਾਵਾਂ ਦੇ ਨਾਲ ਮੁਬਾਰਕਾਂ ਲੈਂਦੇ ਹੋਏ ਮਨਾਉਣਗੇ। ਪਿਤਾ ਦਮਨਪ੍ਰੀਤ ਸਿੰਘ ਤੇ ਮਾਤਾ ਸੁਖਚੈਨ ਕੌਰ ਤੇ ਭਰਾ ਹਰਬੀਰ, ਕੁੰਵਰਪ੍ਰੀਤ, ਮਨਰਾਜ ਸਿੰਘ, ਭੈਣਾਂ ਪ੍ਰਭਲੀਨ, ਸਵਰੀਨ, ਇਬਾਦਤ, ਹਰਵੀਨ, ਚਾਚਾ ਚਾਚੀ, ਭੂਆ ਫੁੱਫੜ, ਮਾਮਾ ਮਾਮੀ, ਮਾਸੀ ਮਾਸੜ ਸਪੈਸ਼ਲ ਵਧਾਈਆਂ ਦਾਦਾ ਦਾਦੀ, ਨਾਨਾ ਨਾਨੀ ਵੱਲੋਂ ਆਈਆਂ ਨੇ। ਸੋ ਲਾਡਲਾ ਸਾਡਾ ਔਰ ਖਾਸ ਕਰਕੇ ਚਾਚੇ ਦਾ ਲਾਡਲਾ ਹੈ, ਭਤੀਜੇ ਨੂੰ ਵਧਾਈਆਂ ਦੇ ਰਹੇ ਨੇ। ਰੱਬ ਕਰਕੇ ਸਦਾ ਖੁਸ਼ ਰਹੇ ਹੁਨਰਪ੍ਰੀਤ। ਬਹੁਤ ਬਹੁਤ ਮੁਬਾਰਕਾਂ ਹੋਣ DD Punjabi ਵੱਲੋਂ ਵੀ ਤੁਹਾਨੂੰ।
ਬਹੁਤ ਭਾਗਾਂ ਵਾਲੇ ਹੋ, ਇੰਨੇ ਸਾਰੇ ਤੁਹਾਨੂੰ ਲਾਡ ਲਡਾਉਣ ਵਾਲੇ, ਪਿਆਰ ਕਰਨ ਵਾਲੇ, ਸੇਧ ਦੇਣ ਵਾਲੇ, ਹੱਲਾਸ਼ੇਰੀ ਦੇਣ ਵਾਲੇ, ਤੁਹਾਡਾ ਸਾਥ ਦੇਣ ਵਾਲੇ। ਤੁਸੀਂ ਵੀ ਇਸ ਸਾਥ ਦੇ ਨਾਲ ਬਹੁਤ ਸੋਹਣੀ ਉਡਾਰੀ ਭਰੋ ਔਰ ਜ਼ਿੰਦਗੀ ਦੇ ਵਿੱਚ ਵੱਡੇ ਵੱਡੇ ਮੁਕਾਮਾਂ ਤੱਕ ਪਹੁੰਚੋ। ਦਿਲ ਦੀਆਂ ਗਹਿਰਾਈਆਂ ਤੋਂ ਜਿੰਨੀਆਂ ਵੀ ਦੁਆਵਾਂ ਤੁਹਾਨੂੰ ਮਿਲਣ, ਉਹ ਸਾਰੀਆਂ ਤੁਹਾਡੀ ਜ਼ਿੰਦਗੀ ਦੇ ਵਿੱਚ ਲੱਗ ਜਾਣ ਤੁਹਾਨੂੰ, ਔਰ ਹਮੇਸ਼ਾ ਅੱਗੇ ਵਧਣ ਦਾ ਇੱਕ ਖਿਆਲ ਤੇ ਜਜ਼ਬਾ ਤੁਹਾਡੇ ਕੋਲ ਹੋਵੇ। ਤਰੱਕੀਆਂ ਕਰੋ, ਵੱਡੇ ਹੋ ਕੇ ਖੂਬ ਨਾਮ ਰੋਸ਼ਨ ਕਰੋ ਸਾਰੇ ਪਰਿਵਾਰ ਦੇ ਜੀਆਂ ਦਾ। ਗੁਰਸ਼ਬਦਜੋਤ ਸਿੰਘ ਦਾ ਜਨਮ ਦਿਨ ਹੈ 22 ਮਈ ਦਾ, ਔਰ ਗੁਰਸ਼ਬਦਜੋਤ ਆਪਣੇ ਦਿਨ ਨੂੰ ਸੈਲੀਬ੍ਰੇਟ ਕਰਨਗੇ। ਮੰਮੀ ਪਾਪਾ ਹਰਪ੍ਰੀਤ ਸਿੰਘ, ਮਨਪ੍ਰੀਤ ਕੌਰ, ਨਾਨਾ ਨਾਨੀ, ਭਰਾ ਹੈਰੀ, ਗੈਵੀ, ਉਹਨਾਂ ਦੀ ਭੈਣ ਸੀਰਤ, ਭੂਆ ਕਮਲ, ਸੋਨੀ, ਫੁੱਫੜ ਜੀ ਰਣਜੀਤ ਤੇ ਜੋਸ਼ੀ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਬਹੁਤ ਬਹੁਤ ਮੁਬਾਰਕਾਂ ਹੋਣ ਗੁਰਸ਼ਬਦਜੋਤ ਨੂੰ। ਪਰਮਾਤਮਾ ਬਹੁਤ ਸਾਰੇ ਭਾਗ ਲਾਵੇ, ਇਸੇ ਤਰ੍ਹਾਂ ਹੀ ਹੱਸਦਾ ਖੇਡਦਾ ਰਹੇ ਔਰ ਨਿੱਕੇ ਨਿੱਕੇ ਕੰਮਾਂ ਦੇ ਵਿੱਚ ਹਮੇਸ਼ਾ ਉਸ ਦੀ ਅਗਾਂਹ ਵਧੂ ਸੋਚ ਉਸ ਨੂੰ ਬਹੁਤ ਵੱਡੇ ਮਕਾਮਾਂ ਤੱਕ ਲੈ ਕੇ ਜਾਵੇ, ਚੰਗੇ ਗੁਣ ਉਸ ਨੂੰ ਮਿਲਣ, ਚੰਗੀ ਗੁੜ੍ਹਤੀ ਉਸ ਨੂੰ ਮਿਲੇ ਔਰ ਹਮੇਸ਼ਾ ਸਾਥ ਮਿਲੇ ਮਾਂ-ਬਾਪ ਦਾ। ਸਕੂਲ ਦੇ ਵਿੱਚ ਵੀ ਚੰਗੀਆਂ ਚੰਗੀਆਂ ਪੜ੍ਹਾਈਆਂ ਕਰਕੇ ਸਾਰੇ ਟੀਚਰਾਂ ਦੇ ਦਿਲਾਂ ਉੱਤੇ ਰਾਜ ਕਰੇ। ਬਹੁਤ ਬਹੁਤ ਮੁਬਾਰਕਾਂ। ਸ਼ਸ਼ਾਂਕ ਕਜਲਾ ਦਾ ਜਨਮ ਦਿਨ ਹੈ ਔਰ 22 ਤਰੀਕ ਨੂੰ ਸੈਲੀਬ੍ਰੇਟ ਕਰਨਗੇ ਆਪਣਾ ਇਹ ਜਨਮ ਦਿਨ। ਮੰਮੀ ਡੈਡੀ ਗੁਰਪ੍ਰੀਤ ਸਿੰਘ ਤੇ ਨੀਲਮ ਰਾਣੀ, ਮਾਮਾ ਮਾਮੀ ਜਸਪਾਲ ਸਿੰਘ, ਸੁਨੈਨਾ ਤੇ ਨਾਨੀ ਸੁਰਿੰਦਰ ਕੌਰ ਵੱਲੋਂ ਬਹੁਤ ਸਾਰੀਆਂ ਅਸੀਸਾਂ। ਭੈਣ ਭਰਾ ਵਿਰਾਟ, ਵਿਰਾਜ, ਸਾਨੀਆ, ਜੈਸਮੀਨ, ਮਨੀਤ, ਅਵਨੂਰ, ਗੁਰਨੂਰ, ਅਲੀਜ਼ਾ ਤੇ ਅਰਮਾਨ ਦੇ ਵੱਲੋਂ ਮੁਬਾਰਕਾਂ ਨੇ। ਸ਼ਸ਼ਾਂਕ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਡੀ ਜ਼ਿੰਦਗੀ ਨੂੰ ਬਹੁਤ ਖੂਬਸੂਰਤ ਬਣਾਵੇ। ਮਿਹਨਤ ਕਰਦੇ ਰਹੋ ਔਰ ਜਿਹੜੇ ਵੀ ਸੁਪਨੇ ਤੁਸੀਂ ਵੇਖੇ ਹੋਏ ਨੇ, ਇਹ ਜਨਮ ਦਿਨ ਉੱਤੇ ਵਿਸ਼ੇਸ਼ ਤੁਹਾਨੂੰ ਦੁਆਵਾਂ ਦੇ ਨਾਲ ਤੁਹਾਡੀਆਂ ਮਿਹਨਤਾਂ ਦੇ ਸਦਕਾ ਉਹ ਪੂਰੇ ਹੋ ਜਾਣ। ਹਮੇਸ਼ਾ ਖੁਸ਼ੀਆਂ ਦਾ ਅੰਬਾਰ ਹੋਵੇ ਤੁਹਾਡੀ ਜ਼ਿੰਦਗੀ ਦੇ ਵਿੱਚ, ਇਸੇ ਤਰ੍ਹਾਂ ਹੀ ਹੱਸਦੇ ਵਸਦੇ ਰਹੋ। ਪੁਨੀਤ ਦਾ ਜਨਮ ਦਿਨ ਹੈ 22 ਮਈ ਦਾ। ਮੰਮੀ ਪ੍ਰੇਮਲਤਾ, ਚਾਚਾ ਰਕੇਸ਼, ਮਾਸੀ ਮੀਨੂ ਤੇ ਭੈਣ ਪੂਨਮ, ਜੀਜਾ ਜੀ ਗਣੇਸ਼ ਤੇ ਧਰਮ ਪਤਨੀ ਲਵਿਤਾ ਔਰ ਉਹਨਾਂ ਦੇ ਭਾਈ, ਭਾਬੀ, ਭਤੀਜਾ, ਭਤੀਜੀ ਜਿਨ੍ਹਾਂ ਦੇ ਨਾਮ ਨੇ, ਭਾਂਜਾ ਵੀ ਮੁਬਾਰਕਾਂ ਦੇ ਰਿਹਾ ਹੈ। ਪ੍ਰਦੀਪ, ਰਾਹੁਲ, ਨਿਸ਼ੂ, ਦਿਵਾਂਸ਼, ਪ੍ਰਿਆਂਸ਼ੀ, ਗੈਵਿਸ਼, ਸਸੁਰਾਲ ਪਰਿਵਾਰ ਦੇ ਵੱਲੋਂ ਵੀ ਬਹੁਤ-ਬਹੁਤ ਮੁਬਾਰਕਾਂ ਆਈਆਂ ਨੇ। ਪੁਨੀਤ ਜੀ, ਬਹੁਤ-ਬਹੁਤ ਮੁਬਾਰਕਾਂ। DD Punjabi ਵੱਲੋਂ ਵੀ ਬਹੁਤ-ਬਹੁਤ ਤੁਹਾਨੂੰ ਮੁਬਾਰਕਾਂ। ਪਰਮਾਤਮਾ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਔਰ ਖੁਸ਼ੀਆਂ ਖੇੜੇ ਮਨਾਉਂਦੇ ਹੋਏ ਜ਼ਿੰਦਗੀ ਦੇ ਵਿੱਚ ਬਹੁਤ ਅੱਗੇ ਤੱਕ ਵਧੋ ਤੁਸੀਂ। ਔਰ ਜਿੱਥੇ ਕਹਿੰਦੇ ਪਰਿਵਾਰ ਦੇ ਵੱਡੇ ਜੀ ਵੱਧਦੇ ਨੇ, ਉੱਥੇ ਨਾਲ ਦੇ ਨਾਲ ਪਰਿਵਾਰ ਦੇ ਛੋਟੇ ਜੀ ਵੀ ਵੱਧਦੇ ਨੇ, ਕਿਉਂਕਿ ਉਹਨਾਂ ਨੂੰ ਦੇਖਦਿਆਂ ਹੋਇਆਂ ਆਪਣੀ ਜ਼ਿੰਦਗੀ ਦੇ ਵਿੱਚ ਉਹ ਵੀ ਸਿੱਖਿਆ ਨੂੰ ਹਾਸਲ ਕਰਦੇ ਨੇ। ਸੋ ਇਸੇ ਤਰ੍ਹਾਂ ਹੀ ਖੁਸ਼ੀਆਂ ਮਾਣਦੇ ਰਹੋ ਜ਼ਿੰਦਗੀ ਦੇ ਵਿੱਚ, ਇਹਨਾਂ ਦਿਨਾਂ ਨੂੰ, ਆਪਣੇ ਖਾਸ ਦਿਨਾਂ ਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਸੈਲੀਬ੍ਰੇਟ ਕਰਦੇ ਰਹੋ। ਸੁਰਜਨ ਸਿੰਘ ਤੇ ਗੁਰਬਚਨ ਕੌਰ ਜੀ ਆਪਣੀ ਵਿਆਹ ਦੀ ਵਰ੍ਹੇਗੰਢ ਮਨਾ ਰਹੇ ਨੇ ਔਰ 22 ਮਈ ਇਹਨਾਂ ਦੀ ਵਿਆਹ ਦੀ ਵਰ੍ਹੇਗੰਢ ਹੈ। ਬਹੁਤ ਸੋਹਣੀ ਜੋੜੀ, ਕਿੰਨਾ ਸੋਹਣਾ ਸਫ਼ਰ ਹੈ। ਜਦੋਂ ਇਨਸਾਨ ਦੇ ਕਹਿੰਦੇ ਨੇ ਕਿ ਜਿਹੜੇ ਵਾਲ ਹੁੰਦੇ ਨੇ ਕਾਲੇ ਹੁੰਦੇ ਨੇ ਤੇ ਉਹ ਉਮਰਾਂ ਦੇ ਹਿਸਾਬ ਦੇ ਨਾਲ ਜਦੋਂ ਚਿੱਟੇ ਹੋ ਜਾਂਦੇ ਨੇ ਤੇ ਉਹਨਾਂ ਦੇ ਨਾਲ ਹੀ ਜ਼ਿੰਦਗੀ ਦੇ ਵਿੱਚ ਬੜੇ ਵੱਡੇ ਇਤਫਾਕ, ਬੜੇ ਵੱਡੇ ਸੰਜੋਗ, ਬੜੇ ਵੱਡੀਆਂ ਜ਼ਿੰਮੇਵਾਰੀਆਂ ਤੇ ਬੜੇ ਵੱਡੇ ਅਹਿਸਾਸ।
ਧੁੱਪਾਂ, ਛਾਵਾਂ, ਗਮੀ ਹੋਵੇ, ਖੁਸ਼ੀ ਹੋਵੇ, ਹਾਸੇ ਹੋਣ, ਰੋਣੇ ਹੋਣ, ਇਹ ਆ ਜਾਂਦੇ ਨੇ। ਸੋ ਬਹੁਤ ਬਹੁਤ ਮੁਬਾਰਕਾਂ ਹੋਣ। ਤਸਵੀਰ ਵੇਖ ਕੇ ਰਿਹਾ ਨਹੀਂ ਗਿਆ ਮੇਰੇ ਕੋਲ ਤੇ ਮੈਂ ਆਪਣੇ ਦਿਲ ਦੇ ਅਹਿਸਾਸ ਤੁਹਾਡੇ ਨਾਲ ਸਾਂਝੇ ਕਰ ਦਿੱਤੇ ਨੇ। ਪੜ੍ਹਦੇ ਹਾਂ ਜਿਨ੍ਹਾਂ ਨੇ ਮੁਬਾਰਕਾਂ ਦਿੱਤੀਆਂ ਨੇ। ਉਹਨਾਂ ਦੀ ਧੀ ਰਾਣੀ ਰੁਪਿੰਦਰ ਕੌਰ ਤੇ ਉਹਨਾਂ ਦਾ ਜਵਾਈ ਡਾਕਟਰ ਸ਼ੰਗਾਰਾ ਸਿੰਘ ਤੇ ਉਹਨਾਂ ਦਾ ਬੇਟਾ ਪਰਮਿੰਦਰ ਸਿੰਘ ਤੇ ਨੂੰਹ ਰਾਣੀ ਜਸਵਿੰਦਰ ਕੌਰ, ਉਹਨਾਂ ਦੇ ਜਿਹੜੇ ਪੋਤੇ ਪੋਤੀਆਂ ਨੇ, ਦੋਹਤੇ ਦੋਹਤੀਆਂ ਨੇ, ਉਹਨਾਂ ਵੱਲੋਂ ਮੁਬਾਰਕਾਂ ਆਈਆਂ ਨੇ। Doctor Bawanjeet Singh, doctor Preeti, doctor Hartej Varan Singh, doctor Mandeep Kaur, doctor Hartej Karan Singh, doctor Anmol, Har Kamaljit Singh, Simranjeet Kaur, Gurmanjot Singh, Kabir Singh ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਕਿਆ ਬਾਤ ਹੈ, ਡਾਕਟਰਾਂ ਦੇ ਨਾਲ ਹੀ ਘਰ ਭਰਿਆ ਹੋਇਆ ਹੈ। ਸੋ ਪਰਮਾਤਮਾ ਖੁਸ਼ੀਆਂ ਖੇੜੇ ਤੁਹਾਡੀ ਦੋਨਾਂ ਦੀ ਜ਼ਿੰਦਗੀ ਦੇ ਵਿੱਚ ਇਸੇ ਤਰ੍ਹਾਂ ਹੀ ਲਾਉਂਦਾ ਰਹੇ। ਔਰ ਬੜੀ ਕਹਿੰਦੇ ਨੇ ਕਿ ਖੁਸ਼ ਹੋ ਜਾਂਦੇ ਨੇ ਵੱਡੇ ਜਦੋਂ ਉਹਨਾਂ ਦੇ ਬੱਚੇ ਸੈੱਟ ਹੋ ਜਾਂਦੇ ਨੇ, ਉਹਨਾਂ ਦੇ ਗਾਂਹ ਪੋਤੇ ਪੋਤੀਆਂ ਸੈੱਟ ਹੋ ਜਾਂਦੇ ਨੇ ਔਰ ਉਹਨਾਂ ਦੇ ਨਾਮ ਦੀ ਇੱਕ ਪਹਿਚਾਣ ਉਹਨਾਂ ਦੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ, ਬੱਚਿਆਂ ਦੇ ਨਾਲ ਹੋਣ ਲੱਗ ਪੈਂਦੀ ਹੈ। ਸੋ ਫਿਰ ਮਾਂ-ਬਾਪ ਝਾਤ ਮਾਰਦੇ ਨੇ ਕਿ ਆਪਣੇ, ਫਿਰ ਉਹ ਇੱਦਾਂ ਕਹਿੰਦੇ ਨੇ ਨਾ ਕਿ ਇੱਕ ਪਿਓ ਆਪਣੀ ਘਰ ਵਾਲੀ ਨੂੰ ਜਦੋਂ ਕਹਿੰਦਾ ਹੈ, ਮਾਂ ਨੂੰ ਕਹਿੰਦਾ ਹੈ ਕਿ ਭਾਗਵਾਨੇ, ਜੋ ਕੁਝ ਵੀ ਖੱਟਿਆ ਕੀਤਾ, ਜੋ ਵੀ ਕੁਝ ਆਪਾਂ ਆਪਣੇ ਪਰਿਵਾਰ ਦੇ ਲਈ ਕੀਤਾ, ਅੱਜ ਦੇਖ ਕੇ ਸਕੂਨ ਮਿਲਦਾ ਹੈ ਜਦੋਂ ਬੱਚੇ ਹੱਸਦੇ ਨੇ। ਪਰਮਾਤਮਾ ਕਰੇ ਤੁਹਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਸਕੂਨ ਹੋਣ, ਇਹੋ ਜਿਹੀਆਂ ਲੰਬੀਆਂ ਉਮਰਾਂ ਦੇ ਨਿਆਮਤ ਹੋਵੇ, ਤੁਹਾਡੇ ਕੋਲ ਤੰਦਰੁਸਤੀ ਦੀ ਨਿਆਮਤ ਹੋਵੇ ਔਰ ਤੁਸੀਂ ਜੀ ਖੋਲ੍ਹ ਕੇ ਜ਼ਿੰਦਗੀ ਨੂੰ ਇਸੇ ਤਰ੍ਹਾਂ ਹੀ ਖੁਸ਼ੀ ਦੇ ਨਾਲ ਮਨਾਉਂਦੇ ਰਹੋ। ਬਹੁਤ ਬਹੁਤ ਮੁਬਾਰਕਾਂ। ਸੱਚੀ ਦਿਲ ਖੁਸ਼ ਹੋ ਗਿਆ ਤਸਵੀਰ ਨੂੰ ਵੇਖ ਕੇ ਔਰ ਮੁਬਾਰਕਾਂ ਤੁਹਾਨੂੰ ਸਾਰੇ ਜਿੰਨੇ ਵੀ ਦੇਖ ਰਹੇ ਨੇ ਇਸ ਸਮੇਂ, ਤੁਹਾਨੂੰ ਦੇ ਰਹੇ ਨੇ ਮੁਬਾਰਕਾਂ ਤੁਹਾਡੇ ਸੋਹਣੇ ਸਫ਼ਰ ਦੀਆਂ। ਹਰਵਿਨ ਕੌਰ ਪਰੀ ਦਾ ਜਨਮ ਦਿਨ ਹੈ 23 ਮਈ ਦਾ ਔਰ ਮੰਮੀ ਡੈਡੀ ਉਹਨਾਂ ਨੂੰ ਮੁਬਾਰਕਾਂ ਦੇ ਰਹੇ ਨੇ। ਨਰਿੰਦਰਪਾਲ ਸਿੰਘ, ਪ੍ਰਵੀਨ ਕੌਰ, ਵੱਡੇ ਪਾਪਾ, ਵੱਡੇ ਮੰਮਾ, ਦਾਦਾ ਜੀ, ਭੂਆ ਜੀ, ਫੁੱਫੜ ਜੀ, ਭਰਾ ਸ਼ੁਭੂ, ਅੰਸ਼, ਵੰਸ਼, ਗੈਵੀ, ਮਨਕੀਰਤ ਤੇ ਭੈਣ ਰਾਵੀ ਤੇ ਪ੍ਰਭਜੋਤ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਹਰਵਿਨ ਕੌਰ ਨੂੰ ਬਹੁਤ ਬਹੁਤ ਮੁਬਾਰਕਾਂ। ਸੱਚੀ ਪਰੀ ਲੱਗ ਰਹੀ ਹੈ। ਨਿੱਕੇ ਨਿਆਣੇ ਜਦੋਂ ਹੱਸਦੇ ਨੇ ਨਾ, ਦੰਦ ਭਾਵੇਂ ਨਾ ਵੀ ਹੋਣ ਤਾਂ ਵੀ ਨਿੱਕੇ ਨਿੱਕੇ ਜਿਹੇ ਦੰਦੀਆਂ ਹੋਣ ਤੇ ਉਹ ਵੀ ਬਹੁਤ ਪਿਆਰੀਆਂ ਲੱਗਦੀਆਂ ਨੇ। ਕਿੰਨਾ ਖੁਸ਼ੀਆਂ ਦਾ ਉਹ ਸਮਾਂ ਆ ਜਾਂਦਾ ਹੈ, ਦੰਦ ਫੁਰਕੇ ਜਾਂਦੇ ਨੇ, ਫਿਰ ਇੱਕ ਸੋਹਣੀ ਜਿਹੀ ਰੀਤ ਵੀ ਕੀਤੀ ਜਾਂਦੀ ਹੈ, ਹੈ ਨਾ, ਕਿ ਦੰਦ ਕਿਹਦੇ ਵਰਗੇ ਹੋਣੇ ਚਾਹੀਦੇ ਨੇ। ਬਹੁਤ ਪਿਆਰੀ ਲੱਗ ਰਹੀ ਹੈ ਪਰੀ, ਇਸੇ ਤਰ੍ਹਾਂ ਹੀ ਪਿਆਰੀ ਲੱਗਦੀ ਰਹੇ ਜ਼ਿੰਦਗੀ ਦੇ ਵਿੱਚ, ਵੱਡੀ ਹੋ ਕੇ ਖੂਬ ਤਰੱਕੀਆਂ ਕਰੇ, ਸੋਹਣੀ ਉਡਾਨ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਆਇਸ਼ਾਂ ਨੂੰ ਪੂਰੀ ਕਰਦੀ ਹੋਏ ਇੱਕ ਮਾਣ ਮੱਤੀ ਸ਼ਖਸੀਅਤ ਹੋਵੇ, ਇੱਜ਼ਤਾਂ ਦੇ ਨਾਲ ਆਪਣੇ ਘਰਾਂ ਦੇ ਵਿੱਚ ਹਮੇਸ਼ਾ ਖੁਸ਼ੀਆਂ ਦਾ ਅੰਬਾਰ ਕਰਦੀ ਹੋਈ, ਨਿੱਕੇ ਨਿੱਕੇ ਕਦਮਾਂ ਦੇ ਨਾਲ ਘਰ ਦੇ ਵਿੱਚ ਸਬਰ, ਸੰਤੋਖ, ਖੁਸ਼ੀਆਂ ਦੀ ਆਮਦ ਹੋਵੇ। ਬਹੁਤ ਬਹੁਤ ਮੁਬਾਰਕਾਂ।
ਨੂਰ ਮਾਨ ਦਾ ਜਨਮ ਦਿਨ ਹੈ 23 ਮਈ ਦਾ ਔਰ ਦਾਦਾ ਜੀ ਸਰਦਾਰ ਮੱਖਣ ਸਿੰਘ ਮਾਨ, ਦਾਦੀ ਜੀ ਸਰਦਾਰਨੀ ਗੁਰਬਚਨ ਕੌਰ ਮਾਨ ਤੇ ਚਾਚਾ ਨਵਦੀਪ ਸਿੰਘ ਮਾਨ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਨੂਰ ਮਾਨ ਨੂੰ ਬਹੁਤ ਬਹੁਤ ਮੁਬਾਰਕਾਂ। ਹਮੇਸ਼ਾ ਪ੍ਰਕਾਸ਼ ਹੋਵੇ ਜ਼ਿੰਦਗੀ ਦੇ ਵਿੱਚ, ਨੂਰੋ ਨੂਰ ਹੁੰਦਾ ਹੋਇਆ ਚਿਹਰਾ, ਪਰਮਾਤਮਾ ਦਾ ਓਟ ਆਸਰਾ ਲੈਂਦਾ ਹੋਇਆ ਇਹ ਨੂਰ ਵੱਡਾ ਹੋ ਕੇ ਬਹੁਤ ਸਾਰੀਆਂ ਤਰੱਕੀਆਂ ਕਰੇ, ਖੁਸ਼ੀਆਂ ਖੇੜਿਆਂ ਦੇ ਨਾਲ ਜ਼ਿੰਦਗੀ ਦੇ ਵਿੱਚ ਹਮੇਸ਼ਾ ਆਪ ਖੁਸ਼ ਰਹਿੰਦਾ ਹੋਇਆ, ਖੁਸ਼ੀਆਂ ਨੂੰ ਵੰਡਦਾ ਹੋਇਆ, ਕੁਦਰਤ ਦਾ ਖਿਆਲ ਰੱਖਦਾ ਹੋਇਆ ਬਹੁਤ ਬਹੁਤ ਸੁਨੇਹੇ ਲਾਵੇ ਜ਼ਿੰਦਗੀਆਂ ਦੇ ਵਿੱਚ। ਬਹੁਤ ਬਹੁਤ ਮੁਬਾਰਕਾਂ ਹੋਣ। ਗੁਰਸਾਹਿਬ ਸਿੰਘ ਦਾ ਜਨਮ ਦਿਨ ਹੈ 23 ਮਈ ਦਾ। ਦਾਦਕਾ ਨਾਨਕਾ ਪਰਿਵਾਰ ਸਾਰਾ ਦਾ ਸਾਰਾ ਮੁਬਾਰਕਾਂ ਭੇਜ ਰਿਹਾ ਹੈ। ਦਾਦਕਾ ਪਰਿਵਾਰ ਪਿਤਾ ਸੁਖਜਿੰਦਰ ਸਿੰਘ, ਮਾਤਾ ਜਗਦੀਪ ਕੌਰ, ਭੈਣ ਗੁਰਸੀਰਤ ਕੌਰ ਤੇ ਕੁਦਰਤ ਕੌਰ, ਦਾਦਾ ਅਵਤਾਰ ਸਿੰਘ, ਜਗਜੀਤ ਸਿੰਘ, ਦਾਦੀ ਮਨਦੀਪ ਕੌਰ, ਨਰਿੰਦਰ ਕੌਰ, ਪੜਦਾਦੀ ਕੁਲਵੰਤ ਕੌਰ, ਚਾਚਾ ਹਰਜਿੰਦਰ ਸਿੰਘ, ਚਾਚੀ ਮਨਪ੍ਰੀਤ ਕੌਰ, ਚਾਚਾ ਚਰਨਦੀਪ ਸਿੰਘ। ਨਾਨਕਾ ਪਰਿਵਾਰ ਦੇ ਵਿੱਚੋਂ ਨਾਨਾ ਜੀ ਸਰਦਾਰ ਰਜਿੰਦਰ ਸਿੰਘ, ਨਾਨੀ ਜੀ ਸਰਦਾਰਨੀ ਭੁਪਿੰਦਰ ਕੌਰ, ਮਾਮਾ ਜੀ ਸਰਦਾਰ ਹਰਿੰਦਰ ਸਿੰਘ ਤੇ ਮਾਮੀ ਜੀ ਸਰਦਾਰਨੀ ਵਰਿੰਦਰ ਕੌਰ, ਭਰਾ ਗੁਰਫਤਿਹ ਸਿੰਘ ਤੇ ਸਾਹਿਬ ਸਿੰਘ ਦੇ ਵੱਲੋਂ ਮੁਬਾਰਕਾਂ ਨੇ। ਗੁਰਸਾਹਿਬ ਸਿੰਘ ਨੂੰ ਬਹੁਤ ਬਹੁਤ ਮੁਬਾਰਕਾਂ। ਨਿੱਕਾ ਜਿਹਾ ਫੋਟੋ ਖਿਚਾਉਣ ਦੇ ਲਈ ਕਿੱਦਾਂ ਸਾਰੇ ਜਾਣੇ ਨਾ ਇਕੱਠੇ ਹੋ ਕੇ ਗੁਰਸਾਹਿਬ ਗੁਰਸਾਹਿਬ, ਇੱਧਰ ਦੇਖੋ ਇੱਧਰ ਦੇਖੋ। ਫਿਰ ਜਦੋਂ ਬੱਚਾ ਦੇਖਦਾ ਹੈ, ਬੰਦਾ ਫਟਾਫਟ ਫੋਟੋ ਕਲਿੱਕ ਕਰ ਲੈਂਦਾ ਹੈ ਤੇ ਇਹੀ ਤਾਂ ਯਾਦਾਂ ਹੋ ਜਾਂਦੀਆਂ ਨੇ, ਸੋਹਣੀਆਂ ਬਣ ਜਾਂਦੀਆਂ ਨੇ। ਫਿਰ ਪਿੱਛੇ ਝਾਤ ਮਾਰ ਕੇ ਜਦੋਂ ਦੇਖਦੇ ਆ, ਅੱਛਾ ਅਸੀਂ ਛੋਟੇ ਹੁੰਦੇ ਇੱਦਾਂ ਕਰਦੇ, ਫਿਰ ਕਈ ਬੱਚੇ ਮੰਨਦੇ ਵੀ ਨਹੀਂ। ਗੁਰਸਾਹਿਬ ਨੂੰ ਇਹ ਬਚਪਨ ਬਹੁਤ ਸੋਹਣਾ ਮਿਲੇ ਔਰ ਇਹ ਬਚਪਨ ਦੇ ਵਿੱਚ ਸੋਹਣੀਆਂ ਯਾਦਾਂ ਵੀ ਉਸ ਨੂੰ ਮਿਲਣ। ਹਮੇਸ਼ਾ ਹੱਸਦਾ ਖੇਡਦਾ, ਨੱਚਦਾ ਟੱਪਦਾ, ਖੁਸ਼ੀਆਂ ਮਨਾਉਂਦਾ, ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਤਰੱਕੀਆਂ ਕਰੇ ਵੱਡਾ ਹੋ ਕੇ। ਪਰਮਾਤਮਾ ਉਸ ਨੂੰ ਬਹੁਤ ਵਡਭਾਗੇ ਦਿਨ ਉਸ ਦੀ ਜ਼ਿੰਦਗੀ ਦੇ ਵਿੱਚ ਲਿਖੇ। ਭੁਪਿੰਦਰ ਸਿੰਘ ਬਿੱਕਾ ਜਨਮ ਦਿਨ ਮਨਾ ਰਹੇ ਨੇ 23 ਮਈ ਦਾ ਔਰ ਉਹਨਾਂ ਦੀ ਧਰਮ ਪਤਨੀ ਜਗਦੀਸ਼ ਕੌਰ ਤੇ ਬੇਟਾ ਸੰਦੀਪ ਸਿੰਘ, ਧੀ ਜਵਾਈ ਗਗਨਦੀਪ ਕੌਰ, ਗੁਰਦਿਆਲ ਸਿੰਘ, ਰਮਨਦੀਪ ਕੌਰ, ਚਮਕੌਰ ਸਿੰਘ, ਦੋਤੇ ਮਨਵੀਰ ਸਿੰਘ, ਮਨਕੀਰਤ, ਦੋਤੀ ਪ੍ਰਭਜੋਤ ਕੌਰ ਦੇ ਵੱਲੋਂ ਮੁਬਾਰਕਾਂ ਨੇ। ਭੁਪਿੰਦਰ ਸਿੰਘ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਨੂੰ ਬਹੁਤ ਬਹੁਤ ਵਡੇਰੀਆਂ ਉਮਰਾਂ ਦੇਵੇ, ਉਹਨਾਂ ਉਮਰਾਂ ਦੇ ਵਿੱਚ ਤੰਦਰੁਸਤੀਆਂ ਹੋਣ, ਉਹਨਾਂ ਉਮਰਾਂ ਦੇ ਵਿੱਚ ਤੁਹਾਡੇ ਕੋਲ ਸਬਰ ਸੰਤੋਖ ਮਿਹਨਤ ਹੋਵੇ, ਉਹਨਾਂ ਉਮਰਾਂ ਦੇ ਵਿੱਚ ਤੁਹਾਡੇ ਕੋਲ ਤੁਹਾਡੀਆਂ ਆਪਣੀਆਂ ਕਮਾਈਆਂ ਵਿੱਚ ਬਰਕਤਾਂ ਹੋਣ, ਤੰਦਰੁਸਤੀ ਦਾ ਖਜ਼ਾਨਾ ਹੋਵੇ ਤੁਹਾਡੇ ਕੋਲ ਔਰ ਇਸੇ ਤਰ੍ਹਾਂ ਹੀ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਹੋਏ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਸਾਰੀਆਂ ਖੁਸ਼ੀਆਂ ਦੀ ਆਮਦ ਕਰਦਿਆਂ ਹੋਇਆਂ, ਕੁਝ ਤੁਹਾਡੇ ਹੱਥ ਵੱਸ ਹੁੰਦੀਆਂ ਨੇ, ਉਹਨਾਂ ਨੂੰ ਆਪਣੇ ਹੱਥ ਵੱਸ ਰੱਖਦਿਆਂ ਹੋਇਆਂ ਜ਼ਿੰਦਗੀ ਬਹੁਤ ਤੁਹਾਡੀ ਸੋਹਣੀ ਹੋਵੇ। ਬਹੁਤ ਬਹੁਤ ਮੁਬਾਰਕਾਂ ਹੋਣ DD Punjabi ਦੇ ਸਾਰੇ ਪਰਿਵਾਰ ਦੇ ਵੱਲੋਂ। ਹਮੇਸ਼ਾ ਇਸੇ ਤਰ੍ਹਾਂ ਹੀ ਹੱਸਦੇ ਵਸਦੇ ਰਹੋ। ਇਹ ਜਨਮ ਦਿਨ ਤੁਹਾਡੇ ਲਈ ਬਹੁਤ ਬਹੁਤ ਖੁਸ਼ੀਆਂ ਲੈ ਕੇ ਆਵੇ। ਸੋ ਪ੍ਰੋਗਰਾਮ ਸੁਨੇਹੇ ਔਰ ਸੁਨੇਹੇ ਪ੍ਰੋਗਰਾਮ ਦੇ ਵਿੱਚ ਸਾਰੇ ਪਰਿਵਾਰ ਦੇ ਜੀਆਂ ਨੂੰ ਦਿੱਤੀਆਂ ਨੇ ਮੁਬਾਰਕਾਂ, ਜਿਨ੍ਹਾਂ ਨੇ ਸਾਨੂੰ ਭੇਜੀਆਂ ਸੀ ਮੁਬਾਰਕਾਂ।
ਔਰ ਇਹ ਸਾਡਾ ਪਰਿਵਾਰ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ, ਖੁਸ਼ੀਆਂ ਦਾ ਅੰਬਾਰ ਵੱਧਦਾ ਹੀ ਜਾ ਰਿਹਾ ਹੈ ਔਰ ਇਹ ਘਟਣਾ ਨਹੀਂ ਚਾਹੀਦਾ, ਇਹ ਹਮੇਸ਼ਾ ਵਧਣਾ ਚਾਹੀਦਾ ਹੈ। ਔਰ ਜਿੱਥੇ ਬੱਚਿਆਂ ਦੇ ਪੇਪਰ ਖਤਮ ਹੋ ਗਏ ਨੇ, ਰਿਜ਼ਲਟ ਵੀ ਆ ਗਏ ਨੇ, ਨਵੀਆਂ ਕਲਾਸਾਂ ਦੀ ਆਮਦ ਹੋ ਗਈ ਹੈ, ਨਵੇਂ ਸਕੂਲਾਂ ਕਾਲਜਾਂ ਦੇ ਵਿੱਚ ਵੀ ਜਾਣਾ ਹੈ, ਉੱਥੇ ਪਰਿਵਾਰ ਦੇ ਜੀਆਂ ਨੇ, ਵੱਡਿਆਂ ਨੇ ਖਾਸ ਖਿਆਲ ਰੱਖਣਾ ਹੈ, ਬੱਚਿਆਂ ਦਾ ਸਾਥ ਦੇਣਾ ਹੈ। ਇੱਕ ਸੁਨੇਹਾ ਤੁਹਾਡੇ ਲਈ ਹੈ। ਔਰ ਬੱਚੇ ਗਲਤ ਰਾਸਤੇ ਤੇ ਜਾਣ, ਉਹਨਾਂ ਨੂੰ ਸਹੀ ਰਾਸਤੇ ਤੇ ਤੁਸੀਂ ਲੈ ਕੇ ਆਉਣਾ ਹੈ। ਹਮੇਸ਼ਾ ਬੱਚਿਆਂ ਦੀ ਫੀਡਬੈਕ ਲੈਂਦੇ ਰਹੋ ਉਹਨਾਂ ਦੇ ਟੀਚਰਾਂ ਤੋਂ ਤੇ ਬੱਚਿਆਂ ਦੇ ਮਨ ਭਾਉਂਦੇ ਹੋਏ ਸਬਜੈਕਟ ਉਹਨਾਂ ਨੂੰ ਦਵਾਓ ਤਾਂ ਕਿ ਉਹ ਜ਼ਿੰਦਗੀ ਦੇ ਵਿੱਚ ਆਪਣੇ ਇੱਕ ਖੁੱਲ੍ਹੇ ਆਸਮਾਨ 'ਚ ਸੋਹਣੀ ਜਿਹੀ ਉਡਾਰੀ ਭਰਨ। ਸਮਾਂ ਹੋ ਚੁੱਕਿਆ ਹੈ ਤੁਹਾਡੇ ਤੋਂ ਆਗਿਆ ਲੈਣ ਦਾ। ਤੁਸੀਂ ਹੱਸਦੇ ਵਸਦੇ ਰਹੋ ਔਰ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਮਨਾਉਂਦੇ ਰਹੋ ਤੇ ਖੁਸ਼ੀਆਂ ਦਿੰਦੇ ਵੀ ਰਹੋ, ਖੁਸ਼ੀਆਂ ਦਾ ਕਾਰਨ ਬਣਦੇ ਰਹੋ। ਅਗਲੇ ਐਤਵਾਰ ਫਿਰ ਮੁੜ ਤੋਂ ਸੁਨੇਹੇ ਲੈ ਕੇ ਹਾਜ਼ਰ ਹੋਵਾਂਗੀ। ਕਮਲਪ੍ਰੀਤ ਕੌਰ, ਦਿਓ ਆਗਿਆ, ਧੰਨਵਾਦ।